ਹੱਥੀਂ ਤੇਰੇ ਸੂਹਾ ਚੂੜਾ,
ਮਹਿੰਦੀ ਦਾ ਰੰਗ ਹੋਵੇ ਗੂੜਾ, ਸੋਹਣੇ ਸੋਹਣੇ ਹੱਥਾਂ ਦੇ ਵਿੱਚ।
ਪੱਲਾ ਮੇਰੀ ਪੱਗ ਦਾ ਨੀ, ਸੋਹਣਾ ਸਰਦਾਰ ਉਂਝ ਤਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ?
ਕਿੱਥੇ Shillong, ਕਿੱਥੇ ਪੰਜਾਬ ਅੰਮ੍ਰਿਤਸਰ, ਇਹ ਕਿਵੇਂ ਜੋੜੀ ਬਣੀ ਇੰਨੀ ਫੇਮਸ ਹੋ ਗਈ ਅੱਜ ਕੱਲ੍ਹ? ਮੈਨੂੰ ਦੱਸਿਓ ਭਾਜੀ, ਫਿਰ ਪੰਜਾਬੀ ਵਾਲਾ ਤਾਲਮੇਲ ਹਿੰਦੀ ਵਾਲਾ ਕਿਵੇਂ ਬਿਠਾਇਆ? ਉਧਰ ਤਾਂ ਮੈਨੂੰ ਲੱਗਦਾ ਅੰਗਰੇਜ਼ੀ ਵਾਲਾ ਕੰਮ ਚੱਲਦਾ ਹੋਣਾ ਜ਼ਿਆਦਾ।
ਮਤਲਬ ਇਹਨਾਂ ਨੂੰ ਨਾ ਪੰਜਾਬੀ ਬੋਲਣੀ ਇਹਨਾਂ ਨੂੰ ਵਧੀਆ ਲੱਗਦੀ ਆ, ਪਰ ਥੋੜ੍ਹਾ ਟੱਚ ਦੂਜਾ ਵਾ, ਥੋੜ੍ਹੀ ਸ਼ਰਮਾ ਜਾਂਦੀ ਕਿ ਮੇਰਾ ਮਜ਼ਾਕ ਨਾ ਉਡਾਵੇ ਕੋਈ।
ਹੂੰ। ਹਾਂ ਹਾਂ ਹਾਂ
ਤੇ ਮੈਂ ਕਿਹਾ ਨਹੀਂ ਯਾਰ, ਸੋਹਣੀ ਲੱਗਦੀ ਹੈ, ਜਿਹੜੇ ਟੱਚ ਨਾਲ ਇਹ ਬੋਲਦੇ ਆ ਉਹ ਹੋਰ ਸੋਹਣਾ ਲੱਗਦਾ ਵਾ।
ਹੂੰ ਹਾਂ ਹਾਂ ਪੰਜਾਬੀ ਸੂਟ ਪਾਉਣੇ ਪਸੰਦ ਹੈ ਜਾਂ ਮਤਲਬ ਸ਼ੁਰੂ ਤੋਂ ਕਦੇ ਦੇਖਿਆ ਸੀ ਵੀ ਪੰਜਾਬ ਦੇ ਵਿੱਚ ਇਸ ਤਰੀਕੇ ਦਾ ਪਹਿਰਾਵਾ ਪਾਇਆ ਜਾਂਦਾ, ਵੀ ਮੈਂ ਵੀ ਜੇ ਉੱਥੇ ਮੌਕਾ ਮਿਲਿਆ ਤਾਂ ਮੈਂ ਵੀ ਸੂਟ ਸਾਟ ਸਵਾਉਂਗੀ?
ਪੰਜਾਬ ਆਈ ਵੀ ਨਹੀਂ ਸੀਗੀ ਤਾਂ ਉਦੋਂ ਵੀ ਪਾਉਂਦੇ ਸੀਗੇ।
तब भी पहनते थे हम, Shillong में भी पहनते।
ਪੰਜਾਬ 'ਚ ਦਿਲ ਲੱਗਾ ਪਿਆ ਪੂਰਾ?
हाँ जी।
ਇੱਧਰ ਇੰਜੋਏ ਕਰਦੇ ਆ ਜੀ ਪੂਰਾ ਫਿਰ ਪੰਜਾਬ ਦਾ ਪੇਂਡੂ
हाँ,
ਵਧੀਆ ਵਧੀਆ ਵਧੀਆ, ਨਾ ਬਹੁਤ
ਮਾਹੌਲ ਸਾਰਾ?
बहुत अच्छा लगता है।
ਵਧੀਆ ਲੱਗਦਾ ਇਹਨੂੰ।
ਇੱਕ ਇੱਕ ਗੱਲ ਚੰਗੀ ਹੈ ਵੀ ਦੋਨੋਂ ਤੁਸੀਂ ਕਿਰਤੀ ਹੋ। ਬਹੁਤ ਸਾਰੇ ਕਪਲ ਅੱਜ ਇੰਸਟਾ ਤੇ ਜਾਂ YouTube ਤੇ ਕੰਮ ਕਰ ਰਹੇ ਆ, ਹਰ ਬੰਦਾ ਚਲੋ ਆਪਣਾ ਕੰਮ ਕਰ ਰਿਹਾ, ਪਰ ਤੁਸੀਂ ਉਹਦੇ ਨਾਲ ਨਾਲ ਕਿਰਤ ਵੀ ਕਰ ਰਹੇ ਹੋ।
ਜੀ ਜੀ। ਬਿਲ ਇਨਕਮ ਸੋਰਸ ਸਾਡਾ ਕੋਈ ਸੋਸ਼ਲ ਮੀਡੀਆ ਤੋਂ ਹਾਲੇ ਕੁਛ ਨਹੀਂ ਹੈਗਾ, ਅਤੇ ਆਪਣੀ ਕਿਰਤ ਆ, ਉਹੀ ਸਾਡਾ ਇਹ ਕਰ ਰਹੇ ਨੇ ਜਿੱਦਾਂ ਜੋਬ, ਅਤੇ ਮੈਂ ਆਪਣਾ ਬਿਜ਼ਨਸ ਸੰਭਾਲ ਰਿਹਾ।
ਅੱਛਾ ਜੀ। ਹਾਂ ਹਾਂ ਹਾਂ। ਅੱਛਾ, ਜਦੋਂ ਤੁਹਾਨੂੰ ਨਾਲ ਕੁੜੀ ਏਅਰ ਹੋਸਟਸ ਦੇਖਦੇ ਹੋਣੇ, ਬੜੇ ਲੋਕ ਪੁੱਛਦੇ ਹੋਣੇ ਆ ਵੀ ਸਰਦਾਰ ਜੀ।
ਬਿਲਕੁਲ ਬਿਲਕੁਲ।
ਤੁਸੀਂ ਸਰਦਾਰਾਂ ਨੂੰ ਲੈ ਕੇ ਨਜ਼ਰੀਆ ਪਹਿਲਾਂ ਕੀ ਸੀਗਾ, ਜਾਂ ਫਿਰ ਜਦੋਂ ਤੁਸੀਂ ਵੀਰ ਕਰਨ ਹੋਣਾ ਨੂੰ ਮਿਲੇ ਸਰਦਾਰਾਂ ਨੂੰ ਲੈ ਕੇ ਨਜ਼ਰੀਆ ਕੀ ਸੀਗਾ, ਮਾਈਂਡ 'ਚ ਕੀ ਰਹਿੰਦਾ ਸੀਗਾ ਜਾਂ ਹੁਣ ਕੀ ਹੈਗਾ? ਕਦੇ ਵੀ ਐ ਹੋਇਆ ਵੀ ਤੁਸੀਂ ਉਸੇ ਜਹਾਜ਼ 'ਚ ਬੈਠੇ ਹੋ ਜਿਹਨਾਂ ਦੇ ਵਿੱਚ ਜਿਸ ਜਹਾਜ਼ ਦੇ ਵਿੱਚ ਡਿਊਟੀ ਹੈ?
ਹਾਂਜੀ, ਹੋਇਆ ਸੀਗਾ, ਉਹ Reel ਵੀ ਕਾਫੀ ਵਾਇਰਲ ਹੋਈ ਸੀ
ਹਾਂ,
हाँ, दो।
ਸਾਡੀ।
ਤੁਹਾਡੇ ਸਿਰ ਦੇ ਉੱਤੇ ਦਸਤਾਰ ਜਿਸ ਦਿਨ ਸਜਾਈ ਵੀਰ ਨੇ, ਉਸ ਦਿਨ ਕੁਛ ਬੰਦੇ ਨੂੰ ਫੀਲ ਹੁੰਦਾ, ਉਸ ਚੀਜ਼ ਨੂੰ ਮਹਿਸੂਸ ਕਰਦਾ?
हाँ, काफ़ी मतलब रिस्पेक्ट लगता है मुझे तो अच्छा लगा मतलब बाँध के।
ਮਤਲਬ ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਜੱਗ ਦੇ ਉੱਤੇ ਜੋੜੀਆਂ ਕਹਿੰਦੇ ਧੁਰੋਂ ਬਣ ਕੇ ਆਉਂਦੀਆਂ ਨੇ ਤੇ Instagram ਦੇ ਉੱਤੇ ਵੀ ਇੱਕ ਅਜਿਹੀ ਜੋੜੀ ਦੀ ਖੂਬ ਚਰਚਾ ਹੁੰਦੀ ਹੈ ਜਿਹਦੇ ਵਿੱਚ Shillong ਦੀ ਮੁਟਿਆਰ ਤੇ ਪੰਜਾਬ ਦਾ ਗੱਭਰੂ ਬਹੁਤ ਸਾਦਗੀ ਭਰੇ ਅੰਦਾਜ਼ ਦੇ ਵਿੱਚ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਨੇ। ਸਾਡੇ ਨਾਲ ਵੀਰ ਕਰਨ ਔਰ ਭੈਣ ਫਿਜ਼ਾ ਹੈ, ਗੱਲਬਾਤ ਕਰਦੇ ਆ ਵੀ ਕਿਵੇਂ ਜੋੜੀ ਬਣੀ ਔਰ ਕਿਵੇਂ ਫਿਰ ਇੰਸਟਾ ਦੇ ਉੱਤੇ ਆ ਕੇ ਅੱਜ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਹੇ ਨੇ। ਬੇਸ਼ੱਕ ਫਿਜ਼ਾ Shillong ਦੀ ਰਹਿਣ ਵਾਲੀ ਹੈ, ਪਰ ਅਕਸਰ ਪੰਜਾਬੀ ਸੂਟਾਂ ਦੇ ਵਿੱਚ ਇਹਨਾਂ ਦੀਆਂ ਰੀਲਸ ਦੇਖਦੇ ਆ। ਤਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ, ਸਮਾਂ ਦੇਣ ਲਈ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਮੈਨੂੰ ਤਾਂ ਪਹਿਲਾ ਸਵਾਲ ਇਹੀ ਹੈ, ਇਹ ਕਿਵੇਂ ਕਿੱਥੇ Shillong, ਕਿੱਥੇ ਪੰਜਾਬ ਅੰਮ੍ਰਿਤਸਰ, ਇਹ ਕਿਵੇਂ ਜੋੜੀ ਬਣੀ ਇੰਨੀ ਫੇਮਸ ਹੋ ਗਈ ਅੱਜ ਕੱਲ੍ਹ?
ਇਹ ਵੀਰੇ ਹਾਲੇ ਨਾ ਥੋੜ੍ਹਾ ਇਹਨੂੰ ਹਾਈਡ ਹੀ ਰੱਖਿਆ ਹੋਇਆ ਆਪਾਂ, ਕਿਉਂਕਿ ਇੱਕ ਆਪਾਂ ਗਾਣਾ ਬਣਾਇਆ ਇੱਥੇ ਲਿਖਿਆ ਮੈਂ, ਅਤੇ ਉਹਦੇ 'ਚ ਆਪਾਂ ਇਹਨੂੰ ਲਿਆਵਾਂਗੇ ਸਾਰਾ ਕੁਛ, ਸਟੋਰੀ ਫੇਰ ਆਪਾਂ ਕੱਢਾਂਗੇ, ਇਸ ਕਰਕੇ ਇਹਨੂੰ ਹਾਲੇ ਆਪਾਂ ਹਾਈਡ ਹੀ ਰੱਖਿਆ ਹੋਇਆ ਵਾ।
ਹਾਂ ਹਾਂ। ਅੱਛਾ ਜੀ। ਅੱਛਾ, ਚਲੋ ਇਹ ਤੁਹਾਡਾ ਨਿੱਜੀ ਹੈ, ਪਰ ਅੱਛਾ ਮੈਨੂੰ ਦੱਸਿਓ ਵੈਸੇ ਇਹ ਕਿਵੇਂ ਤੁਸੀਂ ਮਿਲੇ ਤੇ ਫਿਰ ਇੰਸਟਾ ਦੇ ਉੱਤੇ ਕਿਵੇਂ ਆਉਣਾ ਹੋਇਆ ਫਿਰ, ਕਿਵੇਂ ਇੱਧਰ ਇੱਧਰ ਤਾਂ ਪੂਰਾ ਟੋਟਲੀ ਡਿਫਰੈਂਟ ਕੰਮ ਸੀ, ਇੱਧਰ ਪੰਜਾਬੀ ਵਾਲਾ ਦੇਸੀ ਸੀਗਾ ਬੰਦਾ, ਕਿਵੇਂ ਫਿਰ ਤਾਲਮੇਲ ਬਿਠਾਇਆ ਤੁਸੀਂ ਇਹ?
ਹਾਂਜੀ। ਹਾਂਜੀ ਵੀਰੇ, ਇਹ ਸਭ ਤੋਂ ਪਹਿਲਾਂ ਤੇ ਇਹ ਚਲੋ ਮੈਂ ਹਲਕੀ ਜਿਹੀ ਰੈਫਰੈਂਸ ਦੇ ਦਿੰਦਾ ਕਿ ਮੇਰੀ ਮਾਸੀ ਦੀ ਬੇਟੀ ਆ, ਉਹਨਾਂ ਦੇ ਫਰੈਂਡ ਨੇ।
ਹੂੰ। ਹੂੰ। ਅੱਛਾ ਜੀ, ਠੀਕ ਹੈ।
ਹਾਂ, ਤੇ ਬਾਕੀ ਅੱਗੇ ਆਪਾਂ ਜਿੱਦਾਂ ਤੁਹਾਨੂੰ ਦੱਸਿਆ ਕਿ ਗਾਣੇ ਦੀ ਸਟੋਰੀ 'ਚ ਸਾਰਾ ਕੁਝ ਦੱਸਾਂਗੇ, ਠੀਕ ਹੈ।
ਹਾਂ।
ਤੇ ਫਿਰ ਜਿਹੜਾ ਆਪਣਾ Instagram 'ਤੇ ਜਿੱਦਾਂ ਆਪਾਂ ਆਏ ਆ, ਹੈ ਨਾ, ਸ਼ੌਂਕੀਆ ਹੀ ਆਪਾਂ ਇੱਕ ਰੀਲ ਅਪਲੋਡ ਕਰੀ ਕਿ ਇਹ ਯੂਨੀਫਾਰਮ 'ਚ ਸੀਗੀ ਅਤੇ ਉਹਦੇ ਉੱਤੇ ਮੈਂ ਇੱਕ ਇੱਦਾਂ ਫੋਟੋ ਖਿੱਚੀਆਂ ਨੋਰਮਲੀ, ਹੈ ਨਾ, ਅਤੇ ਮੈਂ ਥੋੜ੍ਹਾ ਫੋਰਮਲ ਪੈ ਪਾਇਆ ਹੋਇਆ ਸੀਗਾ ਅਤੇ ਉਹ ਇਹਨਾਂ ਦੇ ਨਾਲ ਰੀਲ ਵਾਇਰਲ ਹੋਈ ਮੇਰੀ ਕਿ ਲੋਕਾਂ ਨੇ ਸ਼ਾਇਦ ਉਹ ਪਸੰਦ ਕੀਤੀ ਕਿ ਇੱਕ ਪੰਜਾਬੀ ਮੁੰਡਾ ਆ ਸਰਦਾਰ, ਹੈ ਨਾ, ਅਤੇ ਉਹਦੇ ਨਾਲ ਹੀ ਇਹਨਾਂ ਨੂੰ ਮਤਲਬ ਕਿ ਉਹ ਪਿਆਰ ਮਿਲਿਆ।
ਹੂੰ। ਹੂੰ। ਹਾਂ। ਹੂੰ। ਹੂੰ। ਅੱਛਾ ਜੀ। ਹਾਂ। ਹਾਂ। ਹਾਂ।
Instagram 'ਤੇ ਬਹੁਤ ਮਿਲੀਅਨ ਦੇ ਵਿੱਚ ਗਈ ਕਿ
हम्म, काफ़ी वायरल हो।
ਹੂੰ।
ਜਦੋਂ ਸਾਡੇ ਕੁਛ ਵੀ ਫੋਲੋਅਰ ਨਹੀਂ ਸੀਗੇ, ਸ਼ਾਇਦ ਉਹ ਅਕਾਊਂਟ ਦੇ ਪੰਜ ਸੱਤ ਸੌ ਫੋਲੋਅਰ ਸੀਗੇ
ਅੱਛਾ ਜੀ। ਅੱਛਾ ਜੀ।
हम तो वैसे शौक के लिए अपलोड किए।
ਸ਼ਾਇਦ, ਪਤਾ ਨਹੀਂ ਕਿ ਇਸ ਤੋਂ ਵੀ ਥੱਲੇ ਸੀ, ਮੈਨੂੰ ਹੁਣ ਯਾਦ ਨਹੀਂ, ਹੈ ਨਾ।
ਅੱਛਾ ਜੀ।
ਅਤੇ ਉਸ ਅਕਾਊਂਟ ਤੋਂ ਸਾਡੀ ਮਿਲੀਅਨ ਦੇ ਵਿੱਚ ਵੀਡੀਓ ਜਾਣੀ ਅਤੇ ਵਧੀਆ ਲੱਗਾ।
ਹਾਂ। ਹਾਂ। ਅੱਛਾ, ਮੈਂ ਥੋੜ੍ਹਾ ਜਿਹਾ ਦੱਸ ਦਵਾਂ, ਫਿਜ਼ਾ ਹੋਣੀ ਏਅਰ ਹੋਸਟਸ ਨੇ, ਜੌਬ ਕਰਦੇ ਨੇ ਇੰਡੀਗੋ ਏਅਰਲਾਈਨ ਦੇ ਵਿੱਚ, ਇੰਟਰਨੈਸ਼ਨਲ ਤੇ ਡੋਮੈਸਟਿਕ ਫਲਾਈਟਸ ਦੇ ਵਿੱਚ ਇਹਨਾਂ ਨੂੰ ਮੌਕਾ ਮਿਲਦਾ ਆਪਣੀ ਜੌਬ ਕਰਨ ਦਾ। ਤਾਂ ਵੀਰਕਰਨ ਹੁਣੀ ਸਿੰਗਰ ਵੀ ਨੇ, ਵੀਡੀਓ ਡਾਇਰੈਕਟਰ ਵੀ ਨੇ, ਖੁਦ ਆਪ ਵੀ ਡੀਓਪੀ ਵੀ ਕਰਦੇ ਨੇ। ਤਾਂ ਇਹ ਤਾਲਮੇਲ ਬੜਾ ਸੋਹਣਾ ਸੀ, ਮੈਨੂੰ ਲੱਗਦਾ ਵੀ ਉਹ ਉਹ ਕੰਬੀਨੇਸ਼ਨ ਵੀ ਕੰਮ ਆ ਗਿਆ ਭਾਈ ਤੁਹਾਡੇ ਫਿਰ।
ਬਿਲਕੁਲ ਵੀਰੇ, ਬਿਲਕੁਲ, ਬਹੁਤ ਜ਼ਿਆਦਾ।
हाँ जी।
ਹੁਣ ਜਿੱਦਾਂ ਸਾਡੀ ਰੀਲ ਕੋਈ ਵੇਖਦਾ ਵਾ, ਮੈਂ ਜ਼ਿਆਦਾਤਰ ਕੋਈ ਨਹੀਂ ਹੁੰਦਾ ਸਾਡੇ ਕੋਲੇ, ਹੈ ਨਾ, ਅਤੇ ਆਪਾਂ ਦੋਨੋਂ ਕਿਤੇ ਘੁੰਮਣ ਗਏ, ਰੀਲਾਂ ਬਣਾਉਂਦੇ ਹਾਂ, ਆਪਾਂ ਫੋਨ
ਹਾਂ। ਹਾਂ।
खुद।
ਰੱਖ ਕੇ ਬਣਾਈ ਦੀਆਂ ਵਾ, ਪਰ ਉਹਨੂੰ ਮੈਂ ਐਡਿਟ ਇਸ ਤਰੀਕੇ ਨਾਲ ਕਰ ਦਿੰਦਾ ਵਾ ਕਿ ਸਾਰੇ ਜਣੇ ਮੈਨੂੰ ਬਹੁਤ ਸਵਾਲ ਹੁੰਦੇ ਆ,
ਅੱਛਾ। ਹਾਂ।
हाँ,
ਯਾਰ ਤੇਰੀ ਰੀਲ ਕੌਣ ਸ਼ੂਟ ਕਰਦਾ, ਤੇਰੀ ਰੀਲ ਕੌਣ ਸ਼ੂਟ ਕਰਦਾ ਵਾ।
ਹਾਂ। ਹਾਂ।
सारे पूछते हैं।
ਫਿਰ ਮੈਂ ਕਈ ਵਾਰੀ ਦੱਸਦਾ ਵਾਂ, ਕਈ ਵਾਰ ਔਰ ਹੁੰਦਾ ਕੋਈ ਕਰਾ ਲਈਦੀ ਆ ਜਾਂ ਸਾਡੇ ਨਾਲ ਸੀਗਾ, ਹੈ ਨਾ।
ਹਾਂ।
ਜ਼ਿਆਦਾਤਰ ਇਹੀ ਆ, ਵੈਸੇ ਕਦੀ ਕੋਈ ਹੁੰਦਾ ਵੀ ਆ ਨਾਲ
ਹੂੰ।
हाँ,
ਉਦੋਂ ਤਾਂ ਚਲੋ ਠੀਕ ਆ, ਉਹਨੂੰ ਦੱਸ ਦੇਣਾ ਮੈਂ ਆਪਣੇ ਤਰੀਕੇ ਨਾਲ ਇੱਦਾਂ ਫਰੇਮ ਰੱਖਣਾ, ਇੱਦਾਂ ਕਰਨਾ, ਹੈ ਨਾ।
ਹਾਂ। ਹਾਂ।
ਨਹੀਂ ਤਾਂ ਜ਼ਿਆਦਾਤਰ ਆਪਾਂ ਫੋਨ ਰੱਖ ਕੇ ਬਣਾਉਂਦੇ ਹਾਂ, ਫਿਰ ਉਹਨੂੰ ਐਡਿਟ ਦੇ ਵਿੱਚ ਹੀ ਥੋੜ੍ਹਾ ਸੰਭਾਲ ਲੈਂਦਾ ਮੈਂ।
ਅੱਛਾ। ਹਾਂ ਹਾਂ ਹਾਂ। ਅੱਛਾ ਅੱਛਾ, ਫਿਰ ਤਾਂ ਟਾਈਮ ਮਿਲ ਜਾਂਦਾ, ਤੁਸੀਂ ਤਾਂ ਮੈਨੂੰ ਲੱਗਦਾ ਅੱਧਿਓਂ ਵੱਧ ਜ਼ਿੰਦਗੀ ਕਹਿੰਦੇ ਜਹਾਜ਼ਾਂ 'ਚ ਹੀ ਲੰਘ ਜਾਂਦੀ ਬੰਦੇ ਦੀ, ਤੁਹਾਨੂੰ ਟਾਈਮ ਮਿਲ ਜਾਂਦਾ ਫਿਰ?
वो सारे वीडियो को भी। हाँ, मिल जाती है, हफ्ते में दो ऑफ तो रहती है। जब ऑफ होते मैं इधर आ जाती हूँ, नहीं तो ये इधर आ जाते।
ਹਾਂ।
हाँ जी।
ਅੱਛਾ ਅੱਛਾ, ਮੈਨੂੰ ਦੱਸੋ ਭਾਜੀ ਫਿਰ ਪੰਜਾਬੀ ਵਾਲਾ ਤਾਲਮੇਲ ਹਿੰਦੀ ਵਾਲਾ ਕਿਵੇਂ ਬਿਠਾਇਆ?
ਹਾਂ,
ਉਧਰ ਤਾਂ ਮੈਨੂੰ ਲੱਗਦਾ ਅੰਗਰੇਜ਼ੀ ਵਾਲਾ ਕੰਮ ਚੱਲਦਾ ਹੋਣਾ ਜ਼ਿਆਦਾ।
ਨਹੀਂ ਵੀਰੇ, ਉਹ ਤਾਂ ਠੀਕ ਆ, ਮਤਲਬ ਇਹਨਾਂ ਨੂੰ ਨਾ ਪੰਜਾਬੀ ਬੋਲਣੀ ਇਹਨਾਂ ਨੂੰ ਵਧੀਆ ਲੱਗਦੀ ਆ,
अभी बात।
ਹੂੰ।
ਪਰ ਥੋੜ੍ਹਾ ਟੱਚ ਦੂਜਾ ਵਾ, ਥੋੜ੍ਹੀ ਸ਼ਰਮਾ ਜਾਂਦੀ ਆ।
ਹਾਂ। ਮੈਂ ਚਾਹੂੰਗਾ ਕਿ ਗੱਲਬਾਤ ਥੋੜ੍ਹੀ ਜਿਹੀ ਚਾਹੀਦੀ ਹੈ ਪੰਜਾਬੀ ਦੇ ਵਿੱਚ ਵੀ ਕਰਨੀ ਹੈ ਨਾ।
ਚਾਹੀਦੀ ਆ, ਬਹੁਤ ਵਾਰੀ ਬੋਲਿਆ ਵਾ।
ਹਾਂ।
ਹੁਣ ਜਿੱਦਾਂ Instagram 'ਤੇ ਲਾਈਵ ਹੁੰਦੇ, ਬਹੁਤ ਜਣੇ ਕਹਿੰਦੇ ਪੰਜਾਬੀ ਬੋਲੋ ਪੰਜਾਬੀ, ਪਰ ਸ਼ਰਮਾ ਮਤਲਬ ਉਸ ਚੀਜ਼ ਨੂੰ ਕਰਦੇ ਆ ਕਿ ਮੇਰਾ ਮਜ਼ਾਕ ਨਾ ਉਡਾਵੇ ਕੋਈ।
ਹਾਂ। ਹਾਂ।
ਤੇ ਮੈਂ ਕਿਹਾ ਨਹੀਂ ਯਾਰ, ਸੋਹਣੀ ਲੱਗਦੀ ਹੈ, ਜਿਹੜੇ ਟੱਚ ਨਾਲ ਇਹ ਬੋਲਦੇ ਆ ਉਹ ਹੋਰ ਸੋਹਣਾ ਲੱਗਦਾ ਵਾ।
ਹੂੰ। ਹਾਂ ਹਾਂ ਅੱਛਾ, ਫਿਰ ਤਾਂ ਮੈਂ ਚਾਹੂੰਗਾ ਪੰਜਾਬੀ 'ਚ ਹੀ ਗੱਲ ਕਰਦੇ ਆ। ਮੈਨੂੰ ਮੈਨੂੰ ਇਹ ਗੱਲ ਦੱਸਿਓ, ਪੰਜਾਬੀ ਸੂਟ ਪਾਉਣੇ ਪਸੰਦ ਹੈ ਜਾਂ ਮਤਲਬ ਸ਼ੁਰੂ ਤੋਂ ਕਦੇ ਦੇਖਿਆ ਸੀ ਵੀ ਪੰਜਾਬ ਦੇ ਵਿੱਚ ਇਸ ਤਰੀਕੇ ਦਾ ਪਹਿਰਾਵਾ ਪਾਇਆ ਜਾਂਦਾ, ਵੀ ਮੈਂ ਵੀ ਜੇ ਉੱਥੇ ਮੌਕਾ ਮਿਲਿਆ ਤਾਂ ਮੈਂ ਵੀ ਸੂਟ ਸਾਟ ਸਵਾਉਂਗੀ?
अ, मतलब पहले पहनते थे बट इतना मुझे इतना बोलने नहीं
ਪੰਜਾਬੀ ਦੇ ਵਿੱਚ ਆਓ, ਪੰਜਾਬੀ 'ਚ। ਜਿੱਦਾਂ ਦੀ ਆਉਂਦੀ ਇੱਕ ਵਾਰ ਬੋਲ ਕੇ ਦੱਸੋ।
ਜਿੱਦਾਂ ਦਾ ਵੀ ਆਉਂਦੀ ਆ ਬੋਲ ਸਕਦੇ ਆ ਆਪਾਂ।
नहीं नहीं, इतना नहीं आता है, मैं बोल नहीं पाऊंगी पूरा लाइन।
ਹਾਂ, ਅੱਛਾ।
ਤੇ ਜੇ ਕਿੰਨਾ ਸਤਿ ਸ੍ਰੀ ਅਕਾਲ ਕਹਿ ਸਕਦੇ ਸਾਰਿਆਂ ਨੂੰ ਵੈਸੇ ਪੰਜਾਬੀ 'ਚ, ਕੀ ਹਾਲ ਚਾਲ ਹਨਾ, ਆਪਾਂ ਉਹਨਾਂ ਕੁ ਵੀ ਕਹਿ ਸਕਦੇ ਹਾਂ, ਆਪਾਂ ਪੰਜਾਬੀ ਬੁਲਾਉਣੀ ਜ਼ਰੂਰ ਇਹਨਾਂ ਨੂੰ ਹਨਾ।
ਹਾਂ ਹਾਂ, ਅੱਛਾ, ਚਲੋ ਸਤਿ ਸ਼੍ਰੀ ਅਕਾਲ ਹੀ ਕਹਿ ਦਿਓ ਇੱਕ ਵਾਰ ਸਾਰੇ। ਹਾਂ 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 ਸਤਿ ਸ਼੍ਰੀ ਅਕਾਲ ਤਾਂ ਚਲੋ ਇੱਕ ਵਾਰੀ ਕਹਿ ਦੇਣਾ ਚਾਹੀਦਾ ਤੁਹਾਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ?
ਠੀਕ ਹੈ, ਨਹੀਂ ਬੜੀ ਵਧੀਆ ਬੋਲਦੇ ਹੋ। ਅੱਛਾ, ਫਿਰ ਸੂਟ ਸਾਟ ਦਾ ਫਿਰ ਮ- ਕ- ਅਹ ਕਿਵੇਂ ਸੀਗਾ ਵੀ ਇੱਧਰ ਜਾ ਕੇ ਸੂਟ ਪਾਉਣੇ ਆ ਪੰਜਾਬ ਦੇ ਵਿੱਚ?
ਵਧੀਆ ਬੋਲਦੇ ਆ।
मतलब अ, जैसे बोल रहे इनकी सिस्टर है जो मेरी फ्रेंड है, तो वो हम दोनों ना मैक्सिमम सेम सेम कपड़े पहनते थे, तो वो भी सूट सिलाते थे तो मुझे भी बोलते लेना, मतलब सूट सिलाना है तो हम वो भी सेम सेम लेते थे।
ਹਾਂ। ਹਾਂ। ਹਾਂ।
फिर मैं भी पहनने लग गई तो तब से पहनते थे, फिर यहाँ आए तो भी लेने लग गए।
ਹਾਂ।
ਮਤਲਬ ਉਦੋਂ ਪੰਜਾਬ ਆਈ ਵੀ ਨਹੀਂ ਸੀਗੀ ਤਾਂ ਉਦੋਂ ਵੀ ਪਾਉਂਦੇ ਸੀਗੇ।
तब भी पहनते थे हम, Shillong में भी पहनते थे। हम्म।
ਅੱਛਾ, ਉਹ ਉੱਥੇ ਤੁਸੀਂ ਜਦੋਂ ਪਰਿਵਾਰ ਦੇ ਸਾਹਮਣੇ ਸੂਟ ਪਾ ਕੇ ਪੰਜਾਬੀ ਜਾਂਦੇ ਹੋ,
ਹਾਂ।
हाँ जी, हाँ जी।
ਉਹ ਕਿੱਦਾਂ ਦਾ ਰਿਐਕਸ਼ਨ ਸੀਗਾ ਉਹਨਾਂ ਦਾ ਜਦੋਂ ਪਹਿਲੀ ਵਾਰੀ ਗਏ?
अ, मतलब सूट तो वैसे मतलब बहुत प्यारी ड्रेस है, वैसे पहनते वहाँ पे भी अच्छे मानते सबको पहनते तो।
ਹਾਂ। ਹੂੰ।
काफ़ी बार पहनते थे हम Shillong में भी।
ਅੱਛਾ।
हाँ, फिर यहाँ ज़्यादा पहनने लग गए जब पंजाब।
ਪੰਜਾਬ 'ਚ ਦਿਲ ਲੱਗਾ ਪਿਆ ਪੂਰਾ?
हाँ जी।
ਇੱਧਰ ਇੰਜੋਏ ਕਰਦੇ ਆ ਜੀ ਪੂਰਾ ਫਿਰ ਪੰਜਾਬ ਦਾ ਪੇਂਡੂ
हाँ,
ਵਧੀਆ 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 ਨਾ, ਬਹੁਤ
ਮਾਹੌਲ ਸਾਰਾ?
बहुत अच्छा लगता है।
ਵਧੀਆ ਲੱਗਦਾ ਇਹਨੂੰ ਇੱਧਰ ਦਾ ਮਾਹੌਲ, ਕਿਉਂਕਿ ਥੋੜ੍ਹਾ ਵਧੀਆ।
ਹੂੰ।
ਬਾਕੀ ਜਿੱਥੇ ਇਹ ਰਹਿੰਦੇ ਨੇ ਉਹ ਵੀ ਇਨਵਾਇਰਮੈਂਟ ਬਹੁਤ ਵਧੀਆ, ਕਿਉਂਕਿ ਚਲੋ ਸਾਡੇ ਪੰਜਾਬ 'ਚ ਤਾਂ ਹੁਣ ਥੋੜ੍ਹਾ ਬਹੁਤਾ ਪੋਲਿਊਸ਼ਨ ਹੈ ਆ, ਭੀੜ ਭੜੱਕਾ ਹੈ ਆ, ਪਰ ਇਹਨਾਂ ਦੇ ਉੱਥੇ Shillong ਦੇ ਵਿੱਚ ਬਹੁਤ ਸ਼ਾਂਤੀ ਵਾਲੀ ਜਗ੍ਹਾ ਹੈਗੀ ਆ ਅਤੇ ਹਰਿਆਲੀ, ਅਤੇ ਤੁਹਾਨੂੰ ਪਤਾ ਉਹ ਪਹਾੜਾਂ ਵਾਲਾ ਏਰੀਆ ਵਾ, ਹਿਲ ਸਟੇਸ਼ਨ ਆ, ਉਹ ਤਾਂ ਵਧੀਆ ਹੈਗਾ ਹੀ ਆ ਹੈ ਨਾ, ਪਰ ਪੰਜਾਬ ਦਾ ਵੀ ਵਧੀਆ ਲੱਗਾ।
ਹੂੰ। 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 ਹਾਂ। ਹਾਂ। ਹਾਂ ਹਾਂ ਹਾਂ। ਹੂੰ।
ਥੋੜ੍ਹਾ ਜਿਹਾ ਇਹਨਾਂ ਨੂੰ ਗਰਮੀ ਤੋਂ ਹੁੰਦੀ ਪਰੇਸ਼ਾਨੀ ਬਸ, ਕਿਉਂਕਿ ਉੱਥੇ ਦਾ ਮੌਸਮ ਜਿੱਦਾਂ ਦੀ ਆਪਣੇ ਇੱਥੇ ਗਰਮੀ ਹੈ, ਉੱਥੇ ਨਹੀਂ ਹੈਗੀ ਉਦੋਂ।
ਅੱਛਾ, ਇੱਕ ਗੱਲ। ਅੱਛਾ। ਹਾਂ। ਹੂੰ। ਅੱਛਾ, ਇੱਕ ਇੱਕ ਗੱਲ ਚੰਗੀ ਹੈ ਵੀ ਦੋਨੋਂ ਤੁਸੀਂ ਕਿਰਤੀ ਹੋ। ਬਹੁਤ ਸਾਰੇ ਕਪਲ ਅੱਜ ਇੰਸਟਾ ਤੇ ਜਾਂ YouTube ਤੇ ਕੰਮ ਕਰ ਰਹੇ ਆ, ਹਰ ਬੰਦਾ ਚਲੋ ਆਪਣਾ ਕੰਮ ਕਰ ਰਿਹਾ, ਪਰ ਤੁਸੀਂ ਉਹਦੇ ਨਾਲ ਨਾਲ ਕਿਰਤ ਵੀ ਕਰ ਰਹੇ ਹੋ।
ਜੀ ਜੀ ਜੀ
ਤੁਸੀਂ ਫਿਰ ਫੁੱਲ ਟਾਈਮ ਵੀਡੀਓ ਵਾਲੇ ਪਾਸੇ ਜਾਂ ਸਿੰਗਿੰਗ ਲਾਈਨ ਦੇ ਵਿੱਚ ਕਰ ਰਹੇ ਹੋ ਜੀ?
ਬਿਲਕੁਲ ਵੀਰੇ। ਵੀਰੇ ਦੇਖੋ, ਆਪਾਂ ਸ਼ੌਂਕੀਆ ਵੀਡੀਓ ਹੀ ਪਾਉਂਦੇ ਹਾਂ ਕਿ ਸ਼ੁਰੂ ਤੋਂ ਪਾਈ ਸੀ ਸ਼ੌਂਕ ਨਾਲ ਹੀ ਅਤੇ ਪਿਆਰ ਮਿਲ ਗਿਆ, ਫਿਰ ਆਪਾਂ ਕੰਟੀਨਿਊ ਰੱਖਿਆ ਅਤੇ ਵਧੀਆ ਰਿਸਪੋਂਸ ਆ ਗਿਆ ਹੈ ਨਾ, ਅਕਾਊਂਟ ਦੀ ਰੀਚ ਵਧੀਆ ਗਈ, ਫੋਲੋਅਰ ਵੀ ਜੁੜ ਰਹੇ ਆ ਹੌਲੀ ਹੌਲੀ, ਬਹੁਤ ਜ਼ਿਆਦਾ ਪਿਆਰ ਲੋਕ ਦੇ ਰਹੇ ਆ।
ਹੂੰ। ਹੂੰ। ਹਾਂ। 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 ਹਾਂ।
ਲੇਕਿਨ ਇਹ ਹੈ ਕਿ ਸੋਸ਼ਲ ਮੀਡੀਆ 'ਤੇ ਸਲ ਆਪਾਂ ਮੈਂ YouTube channel ਬਣਾਇਆ ਆਪਾਂ ਹੁਣ, ਲੇਕਿਨ ਹਾਲੇ ਸਟਾਰਟ ਆ ਹੈ ਨਾ, ਇਨਕਮ ਸੋਰਸ ਸਾਡਾ ਕੋਈ ਸੋਸ਼ਲ ਮੀਡੀਆ ਤੋਂ ਹਾਲੇ ਕੁਛ ਨਹੀਂ ਹੈਗਾ, ਅਤੇ ਆਪਣੀ ਕਿਰਤ ਆ ਉਹੀ ਸਾਡਾ ਇਹ ਕਰ ਰਹੇ ਨੇ ਜਿੱਦਾਂ ਜੋਬ, ਅਤੇ ਮੈਂ ਆਪਣਾ ਬਿਜ਼ਨਸ ਸੰਭਾਲ ਰਿਹਾ ਵਾਂ।
ਹਾਂ। ਅੱਛਾ ਜੀ। ਹਾਂ। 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 ਅੱਛਾ, ਜਦੋਂ ਤੁਹਾਨੂੰ ਨਾਲ ਬ- ਕੁੜੀ ਏਅਰ ਹੋਸਟਸ ਦੇਖਦੇ ਹੋਣੇ, ਬੜੇ ਲੋਕ ਪੁੱਛਦੇ ਹੋਣੇ ਆ ਵੀ ਵੀ ਸਰਦਾਰ ਜੀ।
ਬਿਲਕੁਲ ਬਿਲਕੁਲ। ਅਤੇ ਬਾਕੀ ਵਧੀਆ ਲੱਗਦਾ ਲੋਕਾਂ ਨੂੰ ਕਿ
ਹਾਂ।
हम्म,
ਸਰਦਾਰ ਬੰਦੇ ਦੇ ਨਾਲ ਹੈ ਨਾ, ਏਅਰ ਹੋਸਟਸ 'ਤੇ ਉਸੇ ਚੀਜ਼ ਤੋਂ ਹੀ ਆਪਾਂ ਸਾਨੂੰ ਮਤਲਬ ਕਿ ਥੋੜ੍ਹਾ ਵਧੀਆ ਲੋਕਾਂ ਨੇ ਦੇਖਿਆ, ਫਿਰ ਉੱਥੋਂ ਹੀ ਸਾਡੀ
ਹੂੰ। ਹੂੰ।
हम्म।
ਪਛਾਣ ਬਣੀ ਹੈ ਦੋਨਾਂ ਦੀ। ਮੈਂ
ਹੂੰ, ਅੱਛਾ ਤੁਸੀਂ ਤੁਸੀਂ ਦੋਸਤ ਤਾਂ ਚੰਗੇ, ਬਹੁਤ ਚੰਗੇ ਦੋਸਤ ਹੈਗੇ ਹੋ ਹਨਾ, ਹਮੇਸ਼ਾ ਜੋੜੀ ਬਣੀ ਰਹੇ, ਮਹਾਰਾਜ ਕਰੇ।
ਹਾਂਜੀ,
ਪਰ ਤੁਸੀਂ ਸਰਦਾਰਾਂ ਨੂੰ ਲੈ ਕੇ ਨਜ਼ਰੀਆ ਪਹਿਲਾਂ ਕੀ ਸੀਗਾ, ਜਾਂ ਫਿਰ ਜਦੋਂ ਤੁਸੀਂ ਵੀਰ ਕਰਨ ਹੋਣਾ ਨੂੰ ਮਿਲੇ ਸਰਦਾਰਾਂ ਨੂੰ ਲੈ ਕੇ ਨਜ਼ਰੀਆ ਕੀ ਸੀਗਾ, ਮਾਈਂਡ 'ਚ ਕੀ ਰਹਿੰਦਾ ਸੀਗਾ ਜਾਂ ਹੁਣ ਕੀ ਹੈਗਾ?
ਧੰਨਵਾਦ ਵੀਰੇ।
कभी इस बारे में मैंने सोचा ही नहीं था।
ਅੱਛਾ। ਹੂੰ।
मतलब अम, ऐसे कोई फ्रेंड्स भी नहीं थे, मतलब Shillong में तो चलो ठीक है जानते हैं ये वो, लेकिन कोई लिंक नहीं है इतना मतलब।
ਹੂੰ। ਹਾਂ। ਹਾਂ।
तो यहाँ पे आने के बाद इनसे मिली, फिर ये सब कल्चर एंड ऑल सब पता लगा, फिर अच्छा लगा, इनका नेचर अच्छा लगा मुझे, तो उसी चीज़ में घुल मिल गई।
ਹੂੰ। ਹਾਂ। ਹਾਂ ਹਾਂ ਹਾਂ। ਉਧਰ ਹੁਣ ਬ- ਜਦੋਂ ਵਧੇਰਾ ਸਮਾਂ ਪੰਜਾਬ 'ਚ ਰਹਿੰਦੇ ਹੋ ਜਾਂ ਫਿਰ ਘਰ ਕਦੋਂ ਜਾਂ ਤੁਸੀਂ ਉਧਰ Shillong ਕਦੋਂ ਜਾਂਦੇ ਹੋ?
जब मैं दिल्ली में होती हूँ तो अभी तो लास्ट एक एक साल हो गया मैं गई नहीं हूँ, अभी जाना है।
ਹਾਂ। ਅੱਛਾ।
ਵੀਰੇ ਉਹ ਐਕਚੁਅਲੀ ਨਾ ਬਹੁਤ ਦੂਰ ਪੈਂਦਾ ਵਾ।
ज़्यादा यहीं आते रहते।
ਹਾਂ।
ਹਾਂ, ਦੂਰ ਬਹੁਤ ਆ, ਇਸ ਕਰਕੇ ਕਿ ਇਹਨਾਂ ਨੂੰ ਘੱਟ ਤੋਂ ਘੱਟ ਦਸ ਦਿਨ ਹੋਣ ਅਤੇ ਫਿਰ ਮਤਲਬ ਆ
ਹਾਂ। ਹੂੰ। ਹੂੰ।
हम्म,
ਫਿਰ ਉਧਰ
ਉੱਧਰ ਜਾਣ ਦਾ।
लंबी छुट्टी लेके जाओ फिर
ਜਾਣਾ।
ਹਾਂ,
ही, दो
ਹਾਂ ਹਾਂ ਹਾਂ।
ਕਿਉਂਕਿ ਫਿਰ ਟਰੈਵਲ ਇੱਕ ਦਿਨ ਤਾਂ ਪੂਰਾ ਟਰੈਵਲ 'ਤੇ ਨਿਕਲ ਗਿਆ ਅਤੇ
दिन के लिए जाने से तो।
ਹਾਂ।
ਜ਼ਿਆਦਾਤਰ ਇਹਨਾਂ ਨੂੰ ਛੁੱਟੀ ਵੱਧ ਤੋਂ ਵੱਧ ਹਫ਼ਤੇ 'ਚ ਇੱਕ ਦਿਨ ਦੀ ਹੁੰਦੀ ਹੈ ਵਿੱਚ ਜਾਂ ਦੋ ਦਿਨ ਦੀ।
ਹੂੰ।
हम्म।
ਉਹ ਤਾਂ ਦੋ ਦਿਨ ਟਰੈਵਲ ਦੇ ਕੱਢ ਲਓ ਤੁਸੀਂ, ਚਾਹੇ ਅਸੀਂ ਬਾਏ ਏਅਰ ਵੀ ਜਾ ਰਹੇ ਹਾਂ ਗੁਹਾਟੀ ਤੋਂ, ਫਿਰ ਇਹਨਾਂ ਨੂੰ ਬਾਏ ਰੋਡ ਜਾਣਾ ਪੈਂਦਾ ਵਾ, ਜਿੱਥੇ ਦੋ ਘੰਟੇ ਦਾ ਸਫ਼ਰ ਆ ਇਹਨਾਂ ਦੇ Shillong ਦਾ, ਠੀਕ ਹੈ।
ਹਾਂ। ਹੂੰ। ਅੱਛਾ। ਅੱਛਾ।
ਇਸ ਕਰਕੇ ਫਿਰ ਉਹ ਥੋੜ੍ਹਾ ਲੰਬੀ ਛੁੱਟੀ ਹੋਏਗੀ ਅਤੇ ਥੋੜ੍ਹੇ ਦਿਨ ਰਹਿ ਕੇ ਆਏ ਹੈ ਨਾ, ਕਿ ਆਪਾਂ ਜਾਵਾਂਗੇ ਫੈਮਿਲੀ ਦੇ ਨਾਲ।
ਹੂੰ। ਹਾਂ।
ਉਹ ਇੱਦਾਂ ਨਹੀਂ ਭੱਜੇ ਭੱਜੇ ਗਏ, ਇੱਕ ਦਿਨ ਟਰੈਵਲ 'ਚ ਨਿਕਲ ਗਿਆ, ਰਾਤੀ ਸੁੱਤੇ, ਸਵੇਰੇ ਫੇਰ ਭੱਜ ਆਏ, ਹੈ ਨਾ।
ਹਾਂ। ਹਾਂ ਹਾਂ।
हाँ
ਟਾਈਮ ਹੀ ਨਹੀਂ ਮਿਲੇਗਾ ਫੈਮਿਲੀ ਨੂੰ ਮਿਲਣ ਦਾ, ਇਸ ਕਰਕੇ।
ਹਾਂ। ਅੱਛਾ, ਕਦੇ ਕਦੇ ਵੀ ਐ ਹੋਇਆ ਵੀ ਤੁਸੀਂ ਉਸੇ ਜਹਾਜ਼ 'ਚ ਬੈਠੇ ਹੋ ਜਿਹਨਾਂ ਦੇ ਵਿੱਚ ਜਿਸ ਜਹਾਜ਼ ਦੇ ਵਿੱਚ ਡਿਊਟੀ ਹੈ?
ਹਾਂਜੀ, ਹੋਇਆ ਸੀਗਾ। ਉਹ Reel ਵੀ ਕਾਫੀ ਵਾਇਰਲ ਹੋਈ ਸੀ ਸਾਡੀ
ਹਾਂ ਹਾਂ।
हाँ, दो तीन बार।
ਅਤੇ ਇਹਨਾਂ ਨੇ ਮੈਨੂੰ ਸਰਪ੍ਰਾਈਜ਼ ਵੀ ਦਿੱਤਾ ਅਤੇ ਵਧੀਆ ਲੱਗਾ, ਅਤੇ ਉਹ Reel ਵੀ ਬਹੁਤ ਲੋਕਾਂ ਨੇ ਪਸੰਦ ਕੀਤੀ।
ਹੂੰ। ਅੱਛਾ, ਉਹ ਲੋਕਾਂ ਨੇ Reel ਤਾਂ ਪਸੰਦ ਕੀਤੀ, ਪਰ ਜਦੋਂ ਮੌਕੇ ਤੇ ਦੇਖਿਆ ਹੋਣਾ ਵੀ ਏਅਰ ਹੋਸਟਸ ਵਾਰ-ਵਾਰ ਉੱਥੇ ਸੇਵਾ ਕਰ ਰਹੀ ਹੈ,
ਹਾਂ,
इन्होंने
ਦੇਖਦੇ ਹੀ ਲੋਕੀ।
ਲੋਕੀ ਦੇਖੀ ਜਾਂਦੇ ਸੀ, ਹੈਂ
आना था, वही फ्लाइट मैं कर रही थी।
ਹਾਂ।
ਇਹ ਇਹ ਕੀ ਚੱਕਰ, ਇਹ ਕੀ ਚੱਕਰ, ਹੈ ਨਾ।
ਹਾਂ।
ਕਿਸੇ ਨੂੰ ਨਹੀਂ ਸੀ ਪਤਾ ਨਾ ਇੱਦਾਂ।
ਹਾਂ ਹਾਂ ਹਾਂ।
ਅਤੇ ਵਧੀਆ ਸੀਗਾ ਉਹ ਵੀ ਕਿ ਮੈਂ ਵੀ ਨੋਟਿਸ ਕਰ ਰਿਹਾ ਕਿ ਲੋਕ ਬਾਰ ਬਾਰ ਦੇਖ ਰਹੇ ਸਾਡੇ ਵੱਲ, ਕੋਈ ਟੇਢੀ ਅੱਖ ਨਾਲ ਵੀ ਵੇਖ ਰਿਹਾ ਸੀ ਯਾਰ ਇਹ ਕੀ ਚੱਕਰ ਹੈ ਨਾ।
ਹਾਂ। <laughs>
ਲੇਕਿਨ ਬਾਕੀ ਸਟਾਫ ਨੂੰ ਤਾਂ ਚਲੋ ਇਹਨਾਂ ਦੇ ਨੂੰ ਪਹਿਲਾਂ ਤੋਂ ਹੀ ਪਤਾ ਸੀਗਾ ਸਾਰਾ, ਕਰੂ ਨੂੰ ਇਹਨਾਂ ਦੇ, ਅਤੇ ਵਧੀਆ ਸੀ ਉਹ ਵੀ ਇੱਕ ਵੱਖਰਾ ਹੀ ਸੀਗਾ ਐਕਸਪੀਰੀਅੰਸ।
ਹਾਂ ਹਾਂ। ਹਾਂ। ਅੱਛਾ ਫਿਜ਼ਾ, ਉਸ ਦਿਨ ਜਿੱਦਣ ਇਹ ਜਹਾਜ਼ 'ਚ ਸੀਗੇ ਵੀਰ ਹੋਣੀ, ਤਾਂ ਉਸ ਦਿਨ ਫਿਰ ਕਈ ਵਾਰ ਬੰਦੇ ਦੀ ਵਾਕਫ ਬੰਦਾ ਹੋਵੇ ਤਾਂ ਜ਼ਿੰਮੇਵਾਰੀ ਵੱਧ ਜਾਂਦੀ ਹੈ ਵੀ ਅੱਜ ਡਿਊਟੀ 'ਚ ਕੋਈ ਕੁਤਾਹੀ ਨਾ ਹੋਏ, ਅੱਜ ਨਾ ਕੁਛ ਮੇਰੇ ਤੋਂ ਗਲਤ ਹੋ ਜੇ।
हाँ जी। हाँ।
ਉਸ ਦਿਨ ਸੀਗਾ ਕੁਛ ਮਾਈਂਡ ਸੈਟਅਪ ਚੇਂਜ ਹੋਇਆ?
<chuckles> ऐसा कुछ तो था नहीं, मतलब उम, छोटे सेक्टर थे, अमृतसर से दिल्ली जा रहे, छोटा ही सेक्टर था, इतना काम था नहीं क्योंकि हम उस दिन चार सेक्टर कर रहे थे, तो वो लास्ट सेक्टर था जो अमृतसर से दिल्ली जा रहे थे।
ਹਾਂ। ਠੀਕ ਹੈ।
तो जल्दी-जल्दी काम करके हो गया, फिर मैं इनकी तरफ जा रही थी, बार-बार आ रहे जा रहे, सारे देख रहे क्या हो गया इनको, पीछे मतलब कैप्टन भी बैठे थे दो, वो भी देख रहे बार-बार उसी पैसेंजर के पास क्यों जा रहे।
ਹਾਂ। ਅੱਛਾ।
<chuckles> फिर
ਲੇਕਿਨ ਫਿਰ ਇੱਦਾਂ ਸੀਗਾ ਕਿ ਇਹਨਾਂ ਨੇ ਮੈਨੂੰ ਸਪੈਸ਼ਲ ਜਿੱਦਾਂ ਟਰੀਟ ਕਰਿਆ
हाँ।
ਹਾਂ।
ਅਤੇ ਬੁੱਕੇ ਵਗੈਰਾ ਦਿੱਤਾ ਇਹਨਾਂ ਨੇ ਮੈਨੂੰ, ਫਿਰ ਸਮਝ ਹੀ ਗਿਆ ਪੈਸੇਂਜਰ ਵੈਸੇ ਕਿ ਕੁਛ ਉਹਨਾਂ ਦਾ ਹੈ ਨਾ
ਹੂੰ। ਹਾਂ।
हाँ,
ਹਾਂ, ਹਾਂ, ਹਾਂ।
ਕਿ ਆਪ ਮਤਲਬ ਆਪਣਾ ਹੀ ਹੋਏਗਾ ਕੋਈ
पता ही चल गया।
ਹੂੰ।
ਜਾਂ ਕਿੱਦਾਂ ਹੈ ਨਾ, ਸਮਝ ਆ ਜਾਂਦੀ।
ਅੱਛਾ, ਪੰਜਾਬ 'ਚ ਤਾਂ ਲੋਕ ਤੁਹਾਨੂੰ ਬਹੁਤ ਦੇਖਦੇ ਆ, ਬੜਾ ਫੋਲੋ ਕਰਦੇ ਆ ਤੁਹਾਨੂੰ, ਹਨਾ?
ਹਾਂਜੀ।
Shillong ਵਾਲੇ ਪਾਸੇ ਜਾਂਦੀਆਂ ਰੀਲਸ ਤੁਹਾਡੀਆਂ, ਉੱਧਰੋਂ ਰਿਸਪੌਂਸ ਆਉਂਦਾ, ਦੇਖਦੇ ਆ ਲੋਕ ਤੁਹਾਨੂੰ?
हाँ, दिखते हैं
ਹਾਂਜੀ,
ਹੂੰ।
वैसे, लेकिन इतना पता नहीं चलता।
ਦੇਖਦੇ ਆ ਕਾਫੀ, ਲੇਕਿਨ ਜ਼ਿਆਦਾ ਆਡੀਅੰਸ ਆਪਣੀ ਪੰਜਾਬੀ ਹੋਈ
हाँ, जो
ਪੰਜਾਬ ਦੀ ਹੈ।
ਆ, ਹੈ ਨਾ, ਦੇਖਦੇ ਆ।
मेरे फ्रेंड्स वगैरह वो लोग तो देखते हैं, बाकी इतना पता नहीं मुझे।
ਹੂੰ। ਅੱਛਾ।
ਕਿਉਂਕਿ ਹੁਣ ਇੱਦਾਂ ਆ ਕਿ ਕੈਨੇਡਾ ਦੇ ਵਿੱਚ ਵੀ ਮੇਰੇ ਫਰੈਂਡ ਨੇ
ਹੂੰ।
हुँ, वो भी
ਹਾਂ।
ਅਤੇ ਉਹ ਵੀ ਸਾਨੂੰ ਦੱਸਦੇ ਆ ਕਿ ਨਹੀਂ ਯਾਰ, ਤੁਹਾਡੀ ਇੱਧਰ ਬਹੁਤ ਇੱਦਾਂ
बताते रहे। हाँ,
ਹਾਂ।
ਕਿ ਸਾਨੂੰ, ਕਿਉਂਕਿ ਆਪਾਂ ਨਾ ਫੇਸਬੁੱਕ ਵੀ ਨਹੀਂ ਯੂਜ਼ ਕਰਦੇ
काफ़ी काफ़ी लोग जानते।
ਹੂੰ।
ਅਤੇ ਮੇਰੇ ਖਿਆਲ ਨਾਲ ਕੈਨੇਡਾ ਦੇ ਵਿੱਚ ਫੇਸਬੁੱਕ 'ਤੇ ਜ਼ਿਆਦਾ ਹੈਗਾ ਵਾ Instagram ਨਾਲੋਂ, ਹੈ ਨਾ।
ਹਾਂ, ਹਾਂ, ਹਾਂ।
हुँ, टिकटॉक समथिंग कुछ।
ਅਤੇ ਮੈਨੂੰ ਇਹੀ ਗੱਲ ਮੇਰੇ ਫਰੈਂਡ ਨੇ ਕਹੀ ਆ ਕਿ ਫੇਸਬੁੱਕ 'ਤੇ ਉੱਥੇ ਜ਼ਿਆਦਾ ਵਾ ਕਿ ਤੁਸੀਂ ਅਸੀਂ ਨਹੀਂ ਵੀ ਯੂਜ਼ ਕਰਦੇ, ਪਰ ਲੋਕ ਸਾਡੀ ਵੀਡੀਓ ਚੱਕ ਕੇ ਪੇਜਾਂ
ਹੂੰ। ਹੂੰ।
हाँ।
ਵਾਲੇ ਪਾਉਂਦੇ ਆ ਕਿ ਉੱਥੇ ਤੁਸੀਂ ਘੁੰਮਦੇ ਰਹਿੰਦੇ ਹੋ ਬਹੁਤ ਜ਼ਿਆਦਾ।
ਹਾਂ। ਠੀਕ ਹੈ, ਠੀਕ ਹੈ।
ਹਾਂਜੀ।
ਅੱਛਾ, ਆਪਾਂ ਆਪਾਂ ਦੇਖ ਰਹੇ ਹਾਂ <clears throat> ਕਦੇ ਤੁਸੀਂ ਦੀਵਾਲੀ ਮਨਾ ਰਹੇ ਹੋ, ਕਦੀ ਖੇਤਾਂ ਦੀਆਂ ਵੱਟਾਂ ਦੇ ਉੱਤੇ ਜਾ ਕੇ ਵੀਡੀਓ ਬਣ ਰਹੀ ਹੈ।
ਹਾਂਜੀ।
ਮਤਲਬ ਮੋਸਟਲੀ ਜਿੰਨਾ ਤੁਸੀਂ ਹੈ ਵੀ ਉਹ ਪੰਜਾਬ ਨੂੰ ਹੀ ਰਿਪਰੈਜ਼ੈਂਟ ਕਰਨ ਦੀ ਕੋਸ਼ਿਸ਼ ਕਰ ਰਹੇ ਹੋ।
ਹਾਂਜੀ।
ਫਿਰ ਫਿਜ਼ਾ ਨੂੰ ਸਿਖਾਉਣਾ ਪੈਂਦਾ ਵੀ ਆਹ ਖੇਤ ਹੈ, ਵੱਟ ਹੈ, ਦੱਸਣਾ ਪੈਂਦਾ ਦੀਵਾ ਆਪਾਂ ਸਾਡੇ ਵੀ?
वो तो शौक शौक और
ਆ ਇਹਨੂੰ ਮਤਲਬ ਦੱਸਣਾ ਤਾਂ ਚਲੋ ਠੀਕ ਹੈ, ਉਹ ਇੱਕ ਆਪਾਂ ਦੱਸਾਂਗੇ, ਬਾਕੀ ਇਹਨੂੰ ਵਧੀਆ ਲੱਗਦਾ ਉਹ ਚੀਜ਼ਾਂ ਵੇਖ ਕੇ, ਕਲਚਰ ਕਿ ਸੋਹਣਾ ਵਾ, ਤੇ ਚਲੋ ਆਪਾਂ ਵੀ ਉਹ ਚੀਜ਼ਾਂ ਨਹੀਂ ਦੇਖੀਆਂ ਸਗੋਂ, ਹੈ ਨਾ, ਕਿਉਂਕਿ ਹੁਣ ਚਲੋ ਸੈੱਟ ਬਣ ਗਏ ਆ ਸਾਡੇ
ਹਾਂ। ਹੂੰ, ਹੂੰ। ਹਾਂ।
हुँ।
ਮੋਸਟਲੀ ਪੰਜਾਬ ਦੇ ਵਿੱਚ ਪ੍ਰੀ ਵੈਡਿੰਗ ਗਾਣੇ ਸ਼ੂਟ ਹੁੰਦੇ ਜਦੋਂ, ਹੈ ਨਾ, ਅਤੇ ਆਪਾਂ ਅਸੀਂ ਵੀ ਇੰਜੋਏ ਕਰਦੇ ਹਾਂ ਉਹ ਚੀਜ਼ ਨੂੰ, ਕਿਉਂਕਿ ਆਪਾਂ ਰੀਅਲ ਲਾਈਫ ਦੇ ਵਿੱਚ ਉਹ ਕੀਤਾ ਹੀ ਨਹੀਂ ਹੈ।
ਹਾਂ। ਹੂੰ। ਹਾਂ, ਹਾਂ।
ਜਦੋਂ ਆਪਾਂ ਸਾਡਾ ਜਨਮ ਆ ਜਦੋਂ ਦਾ, ਉਦੋਂ ਤੋਂ ਉਹ ਚੀਜ਼ਾਂ ਖਤਮ ਹੋ ਚੁੱਕੀਆਂ ਸੀ, ਅਤੇ ਆਪਾਂ ਵੀ ਇੰਜੋਏ ਕਰਦੇ ਹਾਂ ਉਹ
ਹਾਂ।
एक्साइटेड होके करते हैं हम तो।
ਚੀਜ਼ ਨੂੰ। ਹਾਂ,
ਹਾਂ, ਹਾਂ, ਉਹ ਉਹ ਚੀਜ਼ ਨੂੰ ਫੀਲ ਕਰਦੇ ਹੋ ਨਾ ਵੀ।
हाँ, अच्छा लगता है।
ਫੀਲ ਕਰਦੇ
हुँ।
ਹਾਂ।
ਹਾਂ ਕਿ ਫਿਰ ਜਦੋਂ ਵੀਡੀਓ ਆਪਾਂ ਬਣਾਉਂਦੇ ਹਾਂ, ਐਡਿਟ ਕਰਦੇ, ਫਿਰ ਆਪਾਂ ਸੋਚਦੇ ਯਾਰ ਆਪਾਂ ਹੁਣ ਤਾਂ ਇੰਨੇ ਇੰਨੇ ਆਲੀਸ਼ਾਨ ਘਰ ਬਣਾਈਦੇ ਆ,
हाँ।
ਹਾਂ।
ਯਾਰ ਉਹ ਵੀ ਫੀਲ ਬੜਾ ਸੋਹਣਾ ਸੀਗਾ, ਬਹੁਤ ਵਧੀਆ ਲੱਗਦਾ
ਹਾਂ।
प्यारी चीज़ निकलती है ना
ਵਾ,
ਹਾਂ।
उसमें से वीडियो।
ਬਹੁਤ ਸੋਹਣੀ ਚੀਜ਼
हुँ।
ਹੂੰ।
ਲੱਗਦੀ ਕਿ ਉਹ ਫਿਰ ਸੋਚੀਦਾ ਕਿ ਨਹੀਂ ਯਾਰ ਕਿੰਨਾ ਸੋਹਣਾ ਸੀਗਾ ਉਦੋਂ ਵੀ ਸਾਰਾ ਕੁਛ, ਕਿ ਜਦੋਂ ਘਰ ਵਧੀਆ ਤਰੀਕੇ ਨਾਲ ਗੋਟੀ ਫੇਰਦੇ ਸੀ, ਮਿੱਟੀ ਮਿੱਟੀ ਅਤੇ ਉਹਨੂੰ ਵਧੀਆ ਜਿਹੜੇ ਬਣਾਉਂਦੇ ਸੀ, ਸ਼ਿੰਗਾਰਦੇ ਸੀ ਘਰ, ਹੈ ਨਾ, ਕਿ ਕਿੰਨੇ ਸੋਹਣੇ ਸੀਗੇ ਉਹ ਵੀ, ਵਧੀਆ ਸੀਗਾ।
ਹਾਂ। ਹਾਂ। ਹਾਂ, ਹਾਂ। ਮੈਂ ਦੇਖ ਰਿਹਾ ਅੱਜ ਵੀ ਤੁਹਾਡਾ ਜਿਹੜਾ ਡਰੈਸਅਪ ਹੈ ਬਿਲਕੁਲ ਉਹ ਪਿਛਲੇ ਘੱਟੋ ਘੱਟ ਦਸ ਸਾਲ ਪੁਰਾਣਾ ਤਾਂ ਲੱਗ ਹੀ ਰਿਹਾ ਹੈ ਨਾ ਤੁਹਾਡਾ ਅਪੀਅਰੈਂਸ, ਵੀ ਉਹ ਪਹਿਲਾਂ ਅੱਜ ਤੋਂ ਦਸ ਕੁ ਸਾਲ ਪਹਿਲਾਂ ਕੰਮ ਚੱਲਦਾ ਸੀ, ਹੁਣ ਤਾਂ ਸਾਰਾ ਬਦਲ ਗਿਆ, ਬ੍ਰੈਂਡ ਬਰੂੰਡ ਜਿਹਾ ਆ ਗਿਆ ਸਿਸਟਮ, ਹੈ ਨਾ?
ਜੀ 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 ਬਦਲ ਗਿਆ ਆ, ਹਾਂ।
ਅਤੇ ਇਹ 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 ਚੀਜ਼ ਵੀ ਮਤਲਬ ਰਹਿੰਦੀ ਹੈ ਜ਼ਿਹਨ ਦੇ ਵਿੱਚ ਵੀ ਪੁਰਾਣੀਆਂ ਚੀਜ਼ਾਂ ਨੂੰ ਆਪਾਂ ਕਰੀਏ ਇੰਜੋਏ।
उसके पीछे।
ਹਾਂਜੀ, ਵਧੀਆ ਲੱਗਦਾ ਵਾ। ਹੁਣ ਮੈਂ ਇੱਕ ਅੱਜ ਹੀ ਕਰੀ ਸੀਗੀ ਅਪਲੋਡ ਵੀਡੀਓ, ਅਤੇ ਇਹ ਵੈਸੇ ਆਪਣਾ ਗਾਣਾ ਆਪਣਾ ਇੱਕ ਸ਼ੂਟ ਕਰਕੇ ਆਏ ਆ ਤੇ ਉਹਦੇ ਵਿੱਚ ਇਹ ਡਰੈਸ ਅਪ ਕੀਤੀ ਸੀਗੀ, ਤੇ ਮੈਂ ਸੋਚਿਆ ਕਿ ਕਿਉਂ ਨਾ ਆਪਾਂ ਇਹੀ ਡਰੈਸ ਤੇ ਇੰਟਰਵਿਊ 'ਚ ਵੀ ਬੈਠੀਏ ਪਾ ਕੇ।
ਹਾਂ। ਹੂੰ। ਅੱਛਾ, ਕਿਆ ਬਾਤ ਹੈ, ਬੜੀ ਚੰਗੀ ਗੱਲ ਹੈ। ਅੱਛਾ, ਤੁਸੀਂ ਅ, ਗਾਉਣ ਵਾਲੇ ਪਾਸੇ ਨੂੰ ਵੀ ਅ, ਅ, ਆਏ ਹੋ ਇਸ ਫੀਲਡ ਦੇ ਵਿੱਚ ਵੀ, ਕੋਈ ਦੋ ਸਤਰਾਂ ਸੁਣਾ ਸਕਦੇ ਹੋ ਉਹਨਾਂ ਦੇ ਵਾਸਤੇ ਜੇ ਸੁਣਾਉਣੀਆਂ ਹੋਣ?
ਹਾਂਜੀ। ਜੀ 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 ਜੀ। ਹਾਂ, ਬਿਲਕੁਲ ਬਿਲਕੁਲ ਵੀਰੇ।
ਸੁਣਾਓ ਫਿਰ ਅੱਜ।
ਮੈਂ ਨਾ ਆਪਣਾ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂ ਕਿ ਲਿਖਣ ਦਾ ਤਾਂ ਮੈਨੂੰ ਸ਼ੌਕ ਸ਼ੁਰੂ ਤੋਂ ਹੀ ਸੀਗਾ, ਕਿਉਂਕਿ ਮੇਰੇ ਫਾਦਰ ਸਾਹਿਬ ਵੀ ਪਹਿਲਾਂ ਲਿਖਦੇ ਰਹੇ, ਸ਼ਾਇਦ ਉਹੀ ਚੀਜ਼ ਆਈ ਹੈ ਹੈ ਨਾ ਅੱਗੇ।
ਹੂੰ। ਕਿਆ ਬਾਤ ਹੈ। ਠੀਕ ਹੈ।
पहले भी सुनाते थे।
ਅਤੇ ਚਲੋ ਉਹਨਾਂ ਨੇ ਵੀ ਪਹਿਲਾਂ ਕਰਦੇ ਰਹੇ ਕਾਫੀ ਟਾਈਮ, ਜਦੋਂ ਸਾਡੀ ਉਮਰ 'ਚ ਸੀਗੇ ਕੁਛ, ਉਦੋਂ ਪੈਸੇ ਦੀ ਕਮੀ ਕਹਿ ਲਓ ਜਾਂ ਕੁਛ ਮਜਬੂਰੀਆਂ, ਨਹੀਂ ਅੱਗੇ ਆ ਸਕੇ ਹੈ ਨਾ।
ਹੂੰ। ਹੂੰ। ਹਾਂ। ਹੂੰ। ਹੂੰ।
ਉਹ ਚੀਜ਼ ਮੇਰੇ 'ਚ ਆ ਗਈ ਸ਼ਾਇਦ ਹੈ ਨਾ ਫਾਦਰ ਸਾਹਿਬ ਤੋਂ।
ਹਾਂ। ਹੂੰ।
ਫਿਰ ਮੈਂ ਕਾਲਜ ਟਾਈਮ ਤੋਂ ਲਿਖਦਾ ਰਿਹਾ ਵਾਂ, ਡਾਇਰੀਆਂ ਭਰ ਭਰ ਲਿਖੀਆਂ ਰੱਖੀਆਂ ਹੋਈਆਂ ਵਾ।
ਹੂੰ। ਅੱਛਾ।
ਅਤੇ ਫਿਰ ਇੱਦਾਂ ਹੁਣ ਇੱਕ ਮੈਨੂੰ ਇੱਦਾਂ ਲੱਗਾ ਕਿ ਪਹਿਲੇ ਲਿਖਦਾ ਤਾਂ ਮੈਂ ਵੀ ਕਾਫੀ ਟਾਈਮ ਦਾ ਰਿਹਾ, ਲੇਕਿਨ ਕੋਈ ਇੱਦਾਂ ਦਾ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਬਾਹਰ ਨਿਕਲਣਾ ਹੈ ਨਾ ਇੰਨੀ ਆਡੀਅੰਸ ਦੇ ਵਿੱਚ ਬੜਾ ਮੁਸ਼ਕਿਲ ਆ।
ਹੂੰ। ਹੂੰ, ਬਿਲਕੁਲ।
ਹਾਂ, ਫਿਰ ਹੁਣ ਮੈਨੂੰ ਇੱਕ ਲੱਗਾ ਕਿ ਸ਼ਾਇਦ ਪਲੈਟਫੋਮ ਹੈਗਾ ਵਾ ਅਤੇ ਮੈਨੂੰ ਆਉਣਾ ਚਾਹੀਦਾ।
ਹਾਂ, ਸੁਣਾਓ ਫਿਰ ਉਹ ਜਿਹੜੀਆਂ ਤੁਹਾਡੇ ਦਿਲ ਦੇ ਕਰੀਬ ਸਤਰਾਂ ਨੇ।
ਹਾਂ ਹਾਂ, ਹੁਣ ਮੈਂ ਇੱਕ ਉਹੀ ਉਹਦੀਆਂ ਦੋ ਕੁ ਲਾਈਨਾਂ ਸੁਣਾਵਾਂਗਾ ਜਿਹਦੀ ਆਪਾਂ ਹੁਣ ਵੀਡੀਓ ਸ਼ੂਟ ਕਰੀ ਹੈ ਹੈ ਨਾ।
ਹਾਂ। ਹਾਂ ਹਾਂ।
Song ਦਾ ਨਾਮ ਹੈਗਾ ਸੋਹਣਾ ਸਰਦਾਰ, ਠੀਕ ਹੈ।
ਠੀਕ ਹੈ।
ਉਹਦਾ ਹੈਗਾ ਹਮ ਹੱਥੀਂ ਤੇਰੇ ਸੂਹਾ ਚੂੜਾ, ਮਹਿੰਦੀ ਦਾ ਰੰਗ ਹੋਵੇ ਗੂੜਾ। ਹੱਥੀਂ ਤੇਰੇ ਸੂਹਾ ਚੂੜਾ, ਮਹਿੰਦੀ ਦਾ ਰੰਗ ਹੋਵੇ ਗੂੜਾ। ਸੋਹਣੇ ਸੋਹਣੇ ਹੱਥਾਂ ਦੇ ਵਿੱਚ ਪੱਲਾ ਮੇਰੀ ਪੱਗ ਦਾ ਨੀ। ਸੋਹਣਾ ਸਰਦਾਰ ਉਂਝ ਤਾਂ ਹੋਵੇਂ ਤੂੰ ਨਾਲ ਜਦੋਂ ਫਿਰ ਹੋਰ ਸੋਹਣਾ ਲੱਗਦਾ ਨੀ। ਸੋਹਣਾ ਸਰਦਾਰ ਉਂਝ ਤਾਂ।
ਕਿਆ ਬਾਤ ਹੈ। ਕੋਈ ਦੋ ਲਾਈਨਾਂ ਇਹਦੀਆਂ ਹੋਰ ਸੁਣਾਓਗੇ?
ਹਾਂ ਵੀਰੇ, ਜ਼ਰੂਰ।
ਸੁਣਾ ਦਿਓ, ਸੁਣਾ ਦਿਓ ਅਗਲਾ ਇੱਕ ਹੋਰ ਸਥਾਈ।
ਅਗਲਾ ਕਹਿੰਦਾ, ਪੂਣੀ ਤੂੰ ਜਦ ਕਰਵਾਵੇਂ, ਥੋੜਾ ਥੋੜਾ ਸੰਗਦੀ ਜਾਵੇਂ।
ਹੂੰ।
ਪੂਣੀ ਤੂੰ ਜਦ ਕਰਵਾਵੇਂ, ਥੋੜਾ ਥੋੜਾ ਸੰਗਦੀ ਜਾਵੇਂ। ਸੂਹੇ ਸੂਹੇ ਬੁੱਲਾਂ ਦੇ ਵਿੱਚ ਹਾਸਾ ਬੜਾ ਫੱਬਦਾ ਨੀ।
ਕਿਆ ਬਾਤ।
ਸੋਹਣਾ ਸਰਦਾਰ ਉਂਝ ਤਾਂ ਹੋਵੇਂ ਤੂੰ ਨਾਲ ਜਦੋਂ ਫਿਰ ਹੋਰ ਸੋਹਣਾ ਲੱਗਦਾ ਨੀ। ਸੋਹਣਾ ਸਰਦਾਰ ਉਂਝ ਤਾਂ।
ਬਈ ਬਹੁਤ ਸੋਹਣੀ ਆਵਾਜ਼ ਔਰ ਬਹੁਤ ਸੋਹਣਾ ਲਿਖਿਆ ਵੀ ਆ। ਮੈਨੂੰ ਲੱਗਦਾ ਤੁਹਾਡੀ ਜੋੜੀ ਨੂੰ ਸੂਟ ਬਹੁਤ ਕਰਦਾ ਇਹ ਗਾਣਾ, ਵੀ ਆਪਾਂ ਰੀਲਾਂ ਦੇਖਦੇ ਹਾਂ ਪੂਣੀ ਕਰਾਉਂਦਿਆਂ ਦੀਆਂ, ਹੈਂ, ਦਸਤਾਰ ਸਜਾਉਂਦਿਆਂ ਦੀਆਂ, ਪੱਗ ਨੂੰ ਸੈੱਟ ਕਰਦਿਆਂ ਦੀਆਂ, ਬੜਾ ਬੜਾ ਚੰਗਾ ਉਹ ਲੱਗਦਾ।
ਧੰਨਵਾਦ, ਧੰਨਵਾਦ ਵੀਰੇ। ਹਾਂਜੀ ਹਾਂਜੀ। ਜੀ ਜੀ ਜੀ।
ਅੱਛਾ ਫਿਜ਼ਾ, ਜਿਵੇਂ ਅ, ਵੀਰ ਹੁਣੀ ਸਰਦਾਰ ਨੇ ਹਨਾ, ਸਰੂਪ ਵੀ ਪੂਰਾ, ਦਾੜੀ ਵੀ ਰੱਖੀ ਹੈ, ਪਰ ਕੁੜੀਆਂ ਦੀ ਡਿਮਾਂਡ ਅੱਜ ਕੱਲ੍ਹ ਮੈਨੂੰ ਲੱਗਦਾ ਉਹ ਜੈਂਕੀ ਜਿਹਾ ਮੁੰਡਾ ਹੋਵੇ, ਕਲੀਨ ਸ਼ੇਵ ਹੋਵੇ, ਵਾਲ ਵੂਲ ਜਿਹੇ ਖੜ੍ਹੇ ਕੀਤੇ ਹੋਣ, ਉਹ ਚੀਜ਼ ਕਦੇ ਨਹੀਂ ਮਾਇੰਡ ਦੇ ਵਿੱਚ ਤਾਂ ਨਹੀਂ ਆਉਂਦੀ ਕਦੇ ਉਹ?
हाँ जी। हम्म। नहीं नहीं, मतलब ऐसे आया नहीं, मतलब सबका अलग अलग वो होता है, तो मुझे तो बहुत अच्छा लगता है और काफ़ी रिस्पेक्ट करती हूँ मैं सारे रिलीजन के ऑलमोस्ट, तो वैसे मुझे अच्छे लगते हैं मतलब सर हाँ,
ਹਾਂ। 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 ਪੱਗ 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 ਬੰਨ੍ਹ ਕੇ ਵਧੀਆ
ਵੈ
पग में
ਲੱਗਦਾ।
ਵੈਸੇ ਵੈਸੇ ਲੱਗਤੇ ਹੈ,
ज़्यादा अच्छा लगता है। <laughs> नहीं, नहीं।
ਅੱਛਾ।
ਸੱਚੀ ਹੋ ਨਹੀਂ ਲੱਗਦੇ।
<laughs> नहीं, सच में लगता
ਅੱਛਾ, ਇਹ ਇੱਕ ਮੈਂ ਤੁਹਾਡੀ ਹੋਰ ਇੱਕ ਵੀਡੀਓ ਦੇਖਿਆ ਸੀ ਜਿਹਦੇ ਵਿੱਚ ਤੁਸੀਂ ਖੁਦ ਦਸਤਾਰ ਸਜਾ ਰਹੇ ਸੀਗੇ।
हाँ जी।
ਜਦੋਂ ਬੰਦਾ ਦਸਤਾਰ ਸਜਾਉਂਦਾ, ਆਪਾਂ ਇੱਕ ਪੰਜਾਬੀ ਤਾਂ ਮਹਿਸੂਸ ਕਰਦਾ ਉਸ ਚੀਜ਼ ਨੂੰ ਵੀ ਮੇਰੇ ਸਿਰ ਦੇ ਉੱਤੇ ਜ਼ਿੰਮੇਵਾਰੀ ਆ ਗਈ।
हुँ। हुँ।
ਜੋ ਤੁਹਾਡੇ ਸਿਰ ਦੇ ਉੱਤੇ ਦਸਤਾਰ ਜਿਸ ਦਿਨ ਸਜਾਈ ਵੀਰ ਨੇ, ਉਸ ਦਿਨ ਕੁਛ ਬੰਦੇ ਨੂੰ ਫੀਲ ਹੁੰਦਾ, ਉਸ ਚੀਜ਼ ਨੂੰ ਮਹਿਸੂਸ ਕਰਦਾ?
हाँ, काफ़ी मतलब रिस्पेक्ट लगता है मुझे तो अच्छा लगा मतलब बाँध के मैंने दो तीन बार बाँधी
ਮਤਲਬ ਹਾਂ
ਇਹ ਤੇ ਮੈਨੂੰ ਫੇਰ ਕਹਿੰਦੀ ਆ
है।
ਹਾਂ
ਕਦੀ ਕਦੀ, ਕਹਿੰਦੀ ਬਣਾਉਣੀ ਆ ਫੇਰ ਬਣਾਉਣੀ, ਕਿਉਂਕਿ ਕਮੈਂਟ ਵੀ ਬਹੁਤ ਆਉਂਦੇ ਇਸ ਚੀਜ਼ 'ਤੇ ਕਿ
हाँ, बाँध दो <chuckles> रील बना।
ਹਾਂ ਹਾਂ
ਫੇਰ ਬਣਾਓ, ਫੇਰ ਬਣਾਓ। ਇਹਨਾਂ ਨੂੰ ਆਉਂਦੇ ਆ ਕਮੈਂਟ ਮਤਲਬ ਸਾਡੀ ਵੀਡੀਓ 'ਤੇ ਕਿ ਫਿਰ ਤੋਂ ਬਣਾਓ ਭਾਜੀ ਉਹ ਵਾਲੀ, ਇਹਨਾਂ ਨੂੰ ਸਿਸਟਰ ਫਿਰ ਤੋਂ ਬਣਾਓ, ਕਿ ਲੋਕੀ ਵਧੀਆ
हाँ, काफ़ी लोग बोलते हैं।
ਹਾਂ।
ਲੱਗਦਾ ਲੋਕਾਂ ਨੂੰ।
ਅੱਛਾ, ਜਦੋਂ ਹੁਣ ਅ, ਅ, ਪ- ਲੋਕ ਤਾਂ ਇੰਨਾ ਪਿਆਰ ਕਰ ਰਹੇ ਨੇ, ਹੁਣ ਜਦੋਂ ਪਰਿਵਾਰ ਵੀ ਸੁਭਾਵਿਕ ਤੌਰ ਦੇ ਉੱਤੇ ਰੀਲਾਂ ਦੇਖਦਾ ਹੋਊਗਾ ਦੋਨੇ ਪਾਸੇ ਜਾਂ ਵੀਡੀਓਜ਼ ਦੇਖਦਾ, ਕਿਉਂਕਿ ਬੜੇ ਸੁਚੱਜੇ ਢੰਗ ਨਾਲ ਬਣਾਈਆਂ ਜਾ ਰਹੀਆਂ ਨੇ, ਉਹਦੇ ਵਿੱਚ ਅ, ਮੈਨੂੰ ਲੱਗਦਾ ਵੀ ਸਾਦਗੀ ਨੂੰ ਦਰਸਾਇਆ ਜਾ ਰਿਹਾ, ਉਹਦੇ ਵਿੱਚ ਕੁਝ ਵੀ ਵਲਗਰ ਨਹੀਂ ਹੈ, ਕੁਝ ਵੀ ਇੱਦਾਂ ਦਾ ਪੁੱਠਾ ਸਿੱਧਾ ਨਹੀਂ ਹੈ, ਤਾਂ ਫਿਰ ਪਰਿਵਾਰ ਦਾ ਰਿਐਕਸ਼ਨ ਕਿਸ ਤਰੀਕੇ ਦਾ ਰਹਿੰਦਾ ਜਦੋਂ ਵੀਡੀਓਜ਼ ਦੇਖਦਾ ਹੈ ਪਰਿਵਾਰ?
ਹਾਂਜੀ। ਜੀ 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 ਜੀ। ਹਾਂਜੀ ਹਾਂਜੀ ਹਾਂਜੀ। ਜੀ ਜੀ। ਜੀ ਜੀ। ਪਰਿਵਾਰ ਪਹਿਲਾਂ ਤਾਂ ਥੋੜ੍ਹਾ ਥੋੜ੍ਹਾ ਜਦੋਂ ਸਟਾਰਟ ਕਰਿਆ ਸੀ, ਥੋੜ੍ਹਾ ਉਹਨਾਂ ਨੂੰ ਲੱਗਦਾ ਸੀ, ਕਿਉਂਕਿ ਹੁੰਦਾ ਵਾ ਹੈ ਨਾ ਕਿ ਫੈਮਿਲੀ ਨੂੰ, ਪਰ ਹੁਣ ਜਿੱਦਾਂ ਅੱਗੇ ਅੱਗੇ ਵੱਧ ਰਹੇ ਆ ਅਤੇ ਹੁਣ ਉਹਨਾਂ ਨੂੰ ਸ਼ਾਇਦ ਮਾਣ ਵੀ ਮਹਿਸੂਸ ਹੋ ਰਿਹਾ ਵਾ, ਵਧੀਆ ਲੱਗਦਾ ਵਾ,
ਹੂੰ। ਹਾਂ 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 ਹੂੰ,
ਮਤਲਬ ਕਿ ਕਰਦੇ ਆ ਕਿ ਵਧੀਆ ਵਾ। ਜਿੱਦਾਂ ਭਾਈ ਮਤਲਬ ਸਟਾਰਟਿੰਗ ਤੋਂ ਫਾਦਰ ਸਾਹਿਬ ਦਾ ਸ਼ੌਕ ਸੀਗਾ ਇਸ ਲਾਈਨ ਦੇ ਵਿੱਚ, ਅਤੇ ਚਲੋ ਬਾਅਦ 'ਚ ਨਹੀਂ ਪੂਰਾ ਕਰ ਸਕੇ, ਅਤੇ ਫਿਰ ਹੁਣ ਉਹਨਾਂ ਨੂੰ ਵਧੀਆ ਸ਼ਾਇਦ ਫੀਲ ਹੁੰਦਾ ਵਾ ਕਿ ਮੈਂ ਵੀ ਦੇਖਦਾ ਵਾਂ ਜਦੋਂ ਕਦੇ ਮੈਂ ਘਰ ਹੁੰਦਾ ਵਾਂ ਅਤੇ ਫਾਦਰ ਸਾਹਿਬ ਆਪਣੇ ਦੋਸਤਾਂ ਨੂੰ ਲਿੰਕ ਭੇਜਦੇ ਆ।
ਹਾਂ ਹੂੰ ਹੂੰ ਹੂੰ। ਲਿੰਕ ਭੇਜ ਦੇਣਾ, ਬੜੀ
<chuckles>
ਹਾਂ, ਖੁਸ਼ੀ ਵਾਲੀ ਗੱਲ ਹੈ, ਉਹਨਾਂ ਨੂੰ ਵਧੀਆ ਲੱਗਦਾ।
ਖੁਸ਼ੀ ਵਾਲੀ ਗੱਲ ਹੈ ਵੀ। ਹਾਂ ਹਾਂ। ਅੱਛਾ, ਅ, ਜਿਵੇਂ ਅ, ਫਿਜ਼ਾ ਹੋਣੀ ਤਾਂ ਪੰਜਾਬੀ ਸਮਝ ਰਹੇ ਨੇ ਵਧੀਆ ਤਰੀਕੇ ਨਾਲ, ਹਨਾ, ਚਲੋ ਬੋਲਣ 'ਚ ਵੀ ਟਰਾਈ ਕਰਦੇ ਹੋਣੇ ਕੈਮਰੇ ਦੇ ਪਿੱਛੇ।
ਹਾਂਜੀ। ਹਾਂਜੀ ਹਾਂਜੀ। ਜੀ ਜੀ ਜੀ।
ਤੁਸੀਂ ਫਿਜ਼ਾ ਕਦੀ ਆਪਣੀ ਉਧਰ ਵਾਲੀ ਲੈਂਗੁਏਜ ਸਿਖਾਉਣ ਦੀ ਕੋਸ਼ਿਸ਼ ਕੀਤੀ?
हाँ, सिखाती हूँ बट <chuckles> समझ नहीं आती उनको।
ਮੇਰੀ ਸਮਝ 'ਚ ਨਹੀਂ ਆਉਂਦੀ ਭਾਜੀ,
ਅੱਛਾ, ਮੈਂ ਚਾਹੂੰਗਾ।
अभी बोलते हैं, फिर दो मिनट बाद भूल जाते हैं।
ਅੱਛਾ।
<laughs>
ਕਿਉਂਕਿ ਮੈਨੂੰ ਲੱਗਦਾ ਵਾ ਕਿ ਸਾਡੀ ਪੰਜਾਬੀ ਭਾਸ਼ਾ ਬਹੁਤ ਸੌਖੀ ਹੈ,
ਹਾਂ
सबको अपना-अपना
ਕਿਉਂਕਿ ਜਿਹੜੀ ਦੇਖੋ ਸਾਡੀ ਇੰਡੀਅਨ ਭਾਸ਼ਾ ਜਿਹੜੀ ਆ ਹੈ ਨਾ, ਉਹਨੂੰ ਆਪਾਂ ਹਿੰਦੀ ਆ ਸਾਡੀ ਹੈ ਨਾ ਮੰਨਦੇ ਹਾਂ ਆਪਾਂ,
ਹਾਂ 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 ਹਾਂ
हुँ।
ਅਤੇ ਜਿਹੜੀ ਹਿੰਦੀ ਦੇ ਨਾਲ ਮਿਲਦੀ ਜੁਲਦੀ ਸਾਡੀ ਪੰਜਾਬੀ ਆ, ਕਿਉਂਕਿ ਮੋਸਟਲੀ ਇੰਡੀਆ ਦੇ ਵਿੱਚ ਰਹਿ ਕੇ ਹਿੰਦੀ ਤਾਂ ਸਾਰਿਆਂ ਨੂੰ ਸਮਝ ਆਉਂਦੀ ਆਉਂਦੀ ਆ, ਮਾੜੀ ਮੋਟੀ ਹੈ ਨਾ ਕਰ ਲੈਂਦਾ, ਠੀਕ ਹੈ।
ਹਾਂ। ਮਾੜੀ ਮੋਟੀ, ਹਾਂ, ਆਪਣੇ ਵਰਗਾ ਗੰਢ ਧੁੱਪ ਕਰ ਲੈਂਦਾ ਬੰਦਾ। ਹਾਂ
ਅਤੇ ਹਿੰਦੀ ਨੂੰ ਜੇ ਬੰਦੇ ਦੀ ਦਿਮਾਗ 'ਚ ਹਿੰਦੀ ਹੈਗੀ ਆ, ਹਿੰਦੀ ਜਾਣਦਾ ਵਾ, ਤਾਂ ਪੰਜਾਬੀ ਸਿੱਖਣੀ ਬਹੁਤ ਸੌਖੀ ਹੈ।
ਹਾਂ ਹਾਂ ਹਾਂ।
ਇਹਨਾਂ ਦੀ ਭਾਸ਼ਾ ਸਿੱਖਣੀ ਤਾਂ ਭਾਈ ਔਖੀ, ਮੈਨੂੰ ਕੁਛ ਨਹੀਂ ਸਮਝ ਆਉਂਦੀ ਭਾਈ।
ਕਿਹੜੀ ਕਿਹੜੀ ਭਾਸ਼ਾ ਹੁੰਦੀ ਤੁਹਾਡੇ ਕੋਲ ਉੱਥੇ? ਤੁਸੀਂ ਕਿਹੜੀ ਭਾਸ਼ਾ ਬੋਲਦੇ ਹੋ ਉੱਥੇ?
खासी।
ਖਾਸੀ, ਠੀਕ ਹੈ।
ਖਾਸੀ ਭਾਸ਼ਾ ਇਹਨਾਂ ਦੀ।
ਤੇ ਇੱਧਰੋਂ ਫਿਰ ਸਾਗ ਮੱਕੀ ਪਸੰਦ ਹੈ ਪੂਰੀ?
ਹਾਂਜੀ ਹਾਂਜੀ ਬਿਲਕੁਲ।
हाँ जी।
ਤੇ ਉਧਰ ਕੀ ਤੁਹਾਡੇ ਫੇਮਸ ਹੈਗਾ ਖਾਣ ਪੀਣ 'ਚ?
उम, वहाँ के मतलब जाडो बोलते हैं और <chuckles> अभी आपको समझ
ਹਾਂ ਹਾਂ। ਕਦੇ ਖਵਾਇਆ ਇੱਧਰ ਫਿਰ ਤੁਸੀਂ ਬਣਾ ਕੇ ਕੁਝ?
ਹੁਣ ਮੈਂ ਉਹੀ ਮੈਂ ਤਾਂ ਪੁੱਛਣ ਲੱਗਾ ਉਹ ਕੀ ਹੁੰਦਾ।
<laughs>
<laughs> ਠੀਕ ਹੈ। ਅੱਛਾ, ਮੈਂ ਚਾਹੂੰਗਾ ਦੋ ਤਿੰਨ ਗੱਲਾਂ ਨਾ ਆਪਣੀ ਉਹਦੇ ਵਿੱਚ, ਆਪਣੀ ਲੈਂਗੁਏਜ ਦੇ ਵਿੱਚ ਜ਼ਰੂਰ ਅ, ਕਿਹੋ ਕੁਛ ਬਾਈ ਨੂੰ ਤੁਸੀਂ ਆਪਣੀ, ਮੈਂ ਆਪਾਂ ਵੀ ਸੁਣਨਾ ਚਾਹੁੰਦੇ, ਦਰਸ਼ਕ ਵੀ ਸੁਣਨਾ ਚਾਹੁੰਦੇ ਹੋਣਗੇ।
ਹੁਣ ਉਹਨੂੰ ਹਾਂ ਯਾਰ ਸੁਣਾਓ। ਇਹ ਮੈਨੂੰ ਮੈਨੂੰ ਤੇ ਫਿਰ
<laughs> समझ नहीं आती आपको?
ਕੋਈ ਗੱਲ ਨਹੀਂ।
ਚੱਲ ਕੋਈ ਨਹੀਂ, ਨਹੀਂ ਸਮਝ ਆਉਂਦੀ ਪਰ ਚਲੋ ਸੁਣਾਂਗੇ ਜ਼ਰੂਰ।
ਹਾਂ, ਸੁਣਾਂਗੇ ਤਾਂ ਸਹੀ ਨਾ ਆਪਾਂ ਅੱਜ। ਹਾਂ, ਇਹਦੇ ਵਿੱਚ ਦੋ ਤਿੰਨ ਗੱਲਾਂ ਕਿਹੋ ਤੁਸੀਂ ਆਪਣੇ ਜੋ ਤੁਹਾਡੇ ਦਿਲ ਦੇ ਵਿੱਚ ਹੈਗੀਆਂ ਨੇ।
<laughs> क्या बोलूं?
ਕੋਈ ਗੱਲ ਹੀ ਕਰ ਲਓ ਸਾਡੇ ਨਾਲ, ਬਾਅਦ 'ਚ ਮਤਲਬ ਪੁੱਛ ਲਾਂਗੇ ਤੁਹਾਡੇ ਕੋਲ।
ਕੋਈ ਕੋਈ ਗੱਲ, ਹਾਂ, ਬਾਅਦ ਚ ਮਤਲਬ ਪੁੱਛ ਲਾਂਗੇ ਅਸੀਂ।
हाँ, कुमनो फिर ले you.
ਹਾਂ।
ਥੋੜਾ ਜ਼ੋਰ ਦੀ ਬੋਲੋ ਯਾਰ।
<laughs> कुमनो फिले you.
ਹਾਂ। ਤੇ ਹੁਣ
ਹੁਣ ਇਹਦਾ ਮਤਲਬ ਦੱਸਿਆ ਜਾਏ।
<laughs> अब जवाब दो।
ਮਤਲਬ ਵੀ ਦੱਸ ਦਿਓ।
ਹੁਣ ਮੈਂ ਕਿੱਦਾਂ ਦਵਾਂ, ਮੈਨੂੰ ਸਮਝ ਨਹੀਂ ਆ ਰਹੀ।
<laughs>
मतलब कैसे हो, क्या कर रहे हो?
ਅੱਛਾ,
हम्म।
ਠੀਕ ਹੈ, ਬੜੀ ਸ- ਚਲੋ ਹਰ ਜ਼ੁਬਾਨ ਜਿਹੜੀ ਉਹ ਹਾਂ ਮਿੱਠੀ ਹੈ ਜ਼ੁਬਾਨ ਤਾਂ ਉਹ ਅ, ਮੈਨੂੰ ਲੱਗਦਾ ਵੀ ਮਾਧਿਅਮ ਇੱਦਾਂ ਦਾ ਜਿਹੜਾ ਹੈ ਨਾ ਅੱਜ ਸਾਨੂੰ ਇਕੱਠਿਆਂ ਬਿਠਾ ਕੇ ਬੈਠਾ।
ਬਿਲਕੁਲ ਬਿਲਕੁਲ ਬਿਲਕੁਲ, ਮਾਧਿਅਮ, ਬਿਲਕੁਲ ਬਿਲਕੁਲ।
ਤਾਂ ਦਿਲ ਦੀ ਤਮੰਨਾ ਫਿਜ਼ਾ ਤੁਹਾਡੀ ਇਹਨਾਂ ਤੋਂ, ਤਾਂ ਤੁਹਾਡੀ ਇਹਨਾਂ ਤੋਂ ਕੋਈ ਆਖਰੀ ਸਵਾਲ ਹੀ ਹੈ ਮੇਰਾ।
ਇਹੀ ਆ ਕਿ ਸਭ ਤੋਂ ਪਹਿਲਾਂ ਕਿ ਇੱਕ ਦੂਜੇ ਦੇ ਨਾਲ ਹਮੇਸ਼ਾ ਬਣੇ ਰਹੀਏ ਅਤੇ ਜੇ ਆਪਾਂ ਅੱਗੇ ਕੁਛ ਕਰਨਾ ਵਾ, ਵੱਡਾ ਵੱਡਾ ਪ੍ਰੋਜੈਕਟ ਵੀ ਕਰਨਾ ਵਾ, ਤਮੰਨਾ ਇਹੀ ਹੈ ਕਿ ਆਪਾਂ ਦੋਨੋਂ ਹੀ
ਹਾਂ। ਹਾਂ।
साथ कर।
ਕਰਦੇ ਰਹੀਏ ਹਰ ਟਾਈਮ ਦੋਨੋਂ ਹੀ, ਕਿ ਕਦੀ ਇੱਦਾਂ ਨਹੀਂ ਹੋਏ ਕਿ ਮੈਂ
ਹੂੰ।
हाँ।
ਮੈਨੂੰ ਕੋਈ ਔਫਰ ਆਵੇ, ਚਾਹੇ ਉਹ ਕਿੰਨੇ ਵੀ ਕਰੋੜਾਂ ਦੀ ਆ, ਅਤੇ ਮੈਂ ਉੱਧਰ ਇਕੱਲਾ ਚੱਲ ਜਾਂ।
ਹਾਂ। ਹਾਂ। ਹਾਂ।
हम्म।
ਅਤੇ ਇਹਨਾਂ ਦਾ ਵੀ ਇਹੀ ਆ ਕਿ ਮੈਨੂੰ ਵੀ ਕਦੀ ਇੱਦਾਂ ਦਾ ਕੁਛ ਹੋਵੇ, ਚਾਹੇ ਉਹ ਬਹੁਤ ਵੱਡਾ ਹੋਵੇ।
ਹਾਂ। ਹੂੰ। ਹੂੰ।
ਇਹਨਾਂ ਦੀ ਵੀ ਇਹੀ ਤਮੰਨਾ ਵਾ ਕਿ ਜੇ ਸ਼ੁਰੂ
हम्म, एक साथ शुरू किया तो कर एक साथ
ਹਾਂ।
ਕੀਆ, ਮਤਲਬ ਕੀਤਾ ਵਾ,
ही करना। <laughs>
ਹਾਂ।
ਆਪਾਂ ਸ਼ੁਰੂ ਇਕੱਠਿਆਂ ਨੇ ਕੀਤਾ ਵਾ ਅਤੇ ਐਂਡ ਤੱਕ ਇੱਦਾਂ ਹੀ ਨਾਲ, ਮਤਲਬ ਕਦੀ ਵੱਖਰਾ ਨਹੀਂ ਕਰਾਂਗੇ।
ਹਾਂ। ਨਾਲ ਹੀ ਚੱਲ ਪਰਮਾਤਮਾ, ਹਾਂ, ਪਰਮਾਤਮਾ ਤੁਹਾਡੀ ਇੱਛਾ ਹਮੇਸ਼ਾ ਬਰਕਰਾਰ ਰੱਖੇ ਤੇ ਪੂਰੀ ਵੀ ਕਰੇ ਇਸ ਇੱਛਾ ਨੂੰ। ਤੁਸੀਂ ਦੋਨਾਂ ਨੇ ਸਮਾਂ ਦਿੱਤਾ, ਟਾਈਮ ਕੱਢਿਆ ਬੜਾ।
ਧੰਨਵਾਦ ਵੀਰੇ।
ਅਮ, ਇਹ ਇਹ ਪ੍ਰੋਗਰਾਮ ਦੇ ਵਿੱਚ ਕੋਸ਼ਿਸ਼ ਹੀ ਆਪਾਂ ਇਹ ਕਰਦੇ ਹਾਂ ਵੀ ਜੇ ਜੋੜੀਆਂ ਦੋਸਤ ਵੀ ਹੋ ਸਕਦੇ ਨੇ, ਹਸਬੈਂਡ ਵਾਈਫ ਵੀ ਹੋ ਸਕਦੇ ਨੇ, ਪਿਆਰ ਕਰਨ ਵਾਲੇ ਵੀ ਹੋ ਸਕਦੇ ਨੇ, ਤੇ ਅ, ਵੀ ਇਹ ਛੋਟੀ ਜਿਹੀ ਤੰਦ ਹੈ ਪਿਆਰ ਦੀ, ਇਹਨੂੰ ਮਜ਼ਬੂਤੀ ਆਪਾਂ ਕਿਵੇਂ ਦੇਣੀ ਹੈ, ਇੱਕ ਦੂਜੇ ਨੂੰ ਕਿਵੇਂ ਸਮਝਣਾ, ਕਿਵੇਂ ਜੇ ਭਾਸ਼ਾ ਬੇਸ਼ੱਕ ਅੱਡ ਹੈ, ਬੇਸ਼ੱਕ ਮਜ਼ਹਬ ਅੱਡ ਹੋਣ, ਬੇਸ਼ੱਕ ਬੇਸ਼ੱਕ ਰੰਗ ਰੂਪ ਸਾਡੇ ਅਲੱਗ ਹੋਣ, ਪਰ ਜੇਕਰ ਸਾਡੇ ਵਿੱਚ ਇੱਕ ਪਿਆਰ ਦੀ ਤੰਦ ਹੈਗੀ ਤਾਂ ਮੈਨੂੰ ਲੱਗਦਾ ਉਹੀ ਸਭ ਤੋਂ ਵੱਡਾ ਮੈਸੇਜ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਤਾਂ ਗੱਲਬਾਤ ਕਰਨ ਲਈ, ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਵੀਰਕਰਨ ਸਿੰਘ ਔਰ ਉਹਨਾਂ ਦੇ ਨਾਲ ਫਿਜ਼ਾ, ਇਹ ਬੜੀ ਸੋਹਣੀ ਜੋੜੀ ਹੈ। ਦੋਨੋਂ ਬੇਸ਼ੱਕ ਅੱਜ ਅਲੱਗ-ਅਲੱਗ ਕਲਚਰ ਨੂੰ ਫੋਲੋ ਕਰਦੇ ਨੇ, ਅਲੱਗ-ਅਲੱਗ ਸੂਬਿਆਂ ਨੂੰ ਫੋਲੋ ਕਰਦੇ ਨੇ, ਪਰ ਇਹਨਾਂ ਦੋਨਾਂ ਦੇ ਵਿੱਚ ਇੱਕ ਤੰਦ, ਅਹ, ਜਿਹੜੀ ਪਿਆਰ ਦੀ ਤੰਦ ਹੈ ਉਹ ਬਣੀ ਹੋਈ ਹੈ, ਜਿਹੜੀ ਅੱਜ ਸਾਂਝੀ ਜਿਹੜੀ ਵਾਲਤਾ ਦਾ ਸੰਦੇਸ਼ ਵੀ ਦੇ ਰਹੀ ਹੈ ਕਿ ਅਸੀਂ ਸਾਰੇ ਜਾਣੇ ਇਕਜੁੱਟਤਾ ਦੇ ਨਾਲ, ਬੜੇ ਪਿਆਰ ਸਤਿਕਾਰ ਦੇ ਨਾਲ ਇੱਕ ਦੂਜੇ ਦੇ ਨਾਲ ਰਹੀਏ, ਤਾਂ ਜੋ ਸਾਡਾ ਤੇ ਸਾਨੂੰ ਦੇਖਣ ਵਾਲਿਆਂ ਦੇ ਵੀ ਜੀਵਨ ਦੇ ਵਿੱਚ ਖੁਸ਼ੀਆਂ ਭਰਨ। ਫਿਲਹਾਲ ਤੁਸੀਂ ਬਣੇ ਰਹੋ Punjabi tv ਦੇ ਨਾਲ।